ਪਾਰੀ ਹੋਣੀ ਆਉਂਦੇ ਲੱਗਦੇ ਆ ਇਹ ਅੱਜ ਕਿਦਾਂ ਸਵੇਲੇ ਵੀਰੇ ਇੱਧਰ ਡਟੇ ਕੰਮ ਤੇ ਹਾਂ ਜੀ ਹਾਂ ਜੀ ਭਾਈ ਆਸੀ ਗਾੜੇ ਤਸਰੀਕਾਰ ਕਿੱਦਾਂ ਇੱਧਰ ਡਟਿਆ ਹਾਂ ਹਾਂ ਜੀ ਹਾਂ ਜੀ ਉਹ ਬੱਸ ਆੜ ਕਰਕੇ ਆਇਆ ਅੱਛਾ ਤੇ ਮੈਂ ਕਿਹਾ ਮੈਂ ਤੇ ਆਜੋ ਕਰਦੀ 15 ਹੁਣ ਝੋਨਾ ਵੱਡਿਆ ਹੁਣ ਬੇਲੇ ਬੇਲੇ ਕੇ ਬਿਲੇ ਆਈਦਾ ਫੇ ਐਵੇਂ ਡਰੇ ਰਹਿੰਦਾ ਇਹ ਤਾਂ ਹੈਗਾ ਆ ਦੇਖਿਆ ਆੜ ਘੜੇ ਮੈਂ ਇਧਰ ਨਹੀਂ ਤੇਰੇ ਹੁੰਦੇ ਸਾਲ ਕੋਈ ਦੇਖਣ ਦੀ ਲੋੜ ਨਹੀਂ ਹੈਗੀ ਉਹਨੇ ਮੈਂ ਇਹ ਗੱਲ ਤੂੰ ਕਿਹਾ ਕਹਤਰੀ ਮਾਲੇ ਵੀ ਕੰਮ ਚੈੱਕ ਕਰ ਲੈ ਭਾਜੀ ਮੈਂ ਤਾਂ ਮੈਂ ਤਾਂ ਵੈਸੇ ਗੱਲ ਕੀਤੀ ਸੀਗੀ ਮੈਂ ਚੈੱਕ ਕਰ ਲਓ ਮੈਂ ਉਧਰੋਂ ਆਇਆ ਔਰ ਥੋੜੇ ਕੋ ਗੱਲ ਨਹੀਂ ਯਾਰ ਇੱਧਰ ਤੇ 15 15 ਦਿਨ ਖੇਤਾ ਜਿਲੀ ਪੜੀ ਤੇ ਤੇ ਪੂਰੀ ਸੰਦ 흘ੀਆ ਉਹ ਮਿਹਨਤ ਕਾਟ ਆਇਆ ਇੱਤੇ ਤੇ ਤੂੰ ਤਾਂ ਇੱਧਰ ਕੋਈ ਫੱਕ ਨਹੀਂ ਰੱਖਦਾ ਮੀ ਹੋਵੇ ਦੇਹੀ ਹੋਵੇ ਤੂੰ ਆਇਆ ਰੇ ਨਾ ਖੇਤੇ ਆ ਮਾਦੇ ਕੰਮ ਨੂੰ ਪਤਾ ਹੀ ਆ ਆਪਾਂ ਜਦੋਂ ਕੰਮ ਤੇ ਆ ਗਏ ਫਿਰ ਆਪਾਂ ਕੰਮ ਦੇਈਆਂ ਤਾ ਤੁਹਾਨੂੰ ਪਤਾ ਹੀ ਆ ਆਪਾਂ ਮੀਂਹ ਨਹੀਂ ਰੀ ਨਹੀਂ ਕਦੀ ਦੇਖੀ ਜਦ ਆਪਾਂ ਕੰਮ ਹੀ ਕਰਨਾ ਤੁਹਾਡੇ ਖੇਤਾਂ 'ਚ ਕਰਨਾ ਰਾਲਾ ਕਾਤੇ ਵਟਣਾ ਕੰਮ ਦਾ ਮੈਂ ਤਾਂ ਵੈਸੇ ਗੱਲ ਕੀਤੀ ਸੀ ਨਹੀਂ ਨਹੀਂ ਯਾਰ ਇਦਾਂ ਦੀ ਗੱਲ ਮੁੜ ਕੇ ਕਹੇ ਤੂੰ ਸਾਡੇ ਪਰਵਾਸ ਦਾ ਆਪਣਾ ਮੈਂਬਰ ਆ ਜਦੋਂ ਸਾਡੇ ਬੱਚੇ ਬਾਹਰ ਗਏ ਆ ਅੱਜ ਤੇ ਸਿੱਤੇ ਕਾਕਾ ਮੋਜਾ ਕਰਦੇ ਆ ਇਧਰ ਕੋਈ ਗੱਲ ਹੀ ਇੰਦਾ ਮੈਂ ਅਮਰੀਕਾ ਨਹੀਂ ਵੀ ਕੰਮ ਨਹੀਂ ਕਰਦਾ ਕੰਮ ਨਹੀਂ ਆ ਇੱਤੇ ਤੇ ਸਾਨੂੰ ਪੂਰੀ تسਲੀ ਆ ਸਾਜੀ ਮੋਜਾਂ ਦਾ ਅਸੀਂ ਤੁਹਾਡੇ ਫਿਰ ਤੇ ਕਰਦੇ ਆ ਤੁਹਾਡੇ ਘਰੋਂ ਸਾਡੇ ਘਰ ਦਾ ਦਾਲ ਫੁਲਕਾ ਚੱਲਦਾ ਅਸੀਂ ਤੁਹਾਨੂੰ ਬਤਾ ਮੈਂ ਤਾਂ ਵੈਸੇ ਗੱਲ ਕੀਤੀ ਭਈ ਗੱਲ ਹੋਰ ਮੇਰੇ ਮਤ ਨਹੀਂ ਮੈਨੂੰ ਪਤਾ ਤੁਸੀਂ ਮੈਨੂੰ ਕਰਦਾ ਮੈਂਬਰ ਸਮਝਦੇ ਆ ਤੁਸੀਂ ਕਦੀ ਫਰਕ ਨਹੀਂ ਕਰਦੇ ਪਰ ਫੇਰ ਵੀ ਤੁਸੀਂ ਸਰਦਾਰ ਜੀ ਜਿਹੜੀ ਗੱਲ ਹੈਗੀ ਉਹ ਤਾਂ ਹੈਗੀ ਆ ਮਾੜੀ ਮੁੱਟੀ ਕੰਨੀ ਇਹ ਗੱਲ ਸਭ ਤੂੰ ਕਿਤੇ ਦੇ ਕੰਮ ਕਰਦਾ ਤੇਰੇ ਮਿਹਦੇ ਤੇਰੇ ਕਰੀ ਹਿਸਾਬ ਕਤਾ ਲਿਖਿਆ ਨਾਲ ਲਿਖਦਾ ਜੋ ਤੂੰ ਕਹਿੰਦਾ ਉਹ ਇਹ ਜਿਵੇਂ ਮੰਨ ਰਹੀ ਹੈ ਤੇ ਤਰੋ ਤਾਂ ਜੀ ਹੈਗੇ ਤਾਂ ਆਪਾਂ ਜਿ ਸਫਤ ਕਰਦੇ ਤੁਹਾਡੇ ਤੁਸੀਂ ਕਦੀ ਜੋ ਤੋਂ ਵੱਧ ਘੱਟ ਕਿਉਂ ਵੀ ਹਿਸਾਬ ਕਤਾ ਤੂੰ ਜਿੰਨਾ ਕਹਿੰਨੇ ਉਹਦੇ ਕਰ ਦਿੰਦੀ ਆ ਸਾਡਾ ਵੀ ਪਤਾ ਨਹੀਂ ਕਿਹੜੇ ਬਿੱਲੇ ਅਸੀਂ ਬਾਹਰ ਚਲ ਜਾਈਏ ਤੇਰੇ ਸਿਰ ਤੇ ਅਸੀਂ ਮੋਜਾ ਕਰਦੇ ਆ ਚਲੋ ਉਹ ਤਾਂ ਹੈਗਾ ਜਦੋਂ ਬੱਚੇ ਬਾਹਰ ਫੇ ਜਾਣਾ ਹੀ ਆ ਕਹਿੰਦੇ ਆ ਸਾਡਾ ਵੀ ਪਤਾ ਨਹੀਂ ਕਦੋਂ ਗੱਲ ਬਣ ਜਾਣੀ ਆ ਆਈ ਚਲ ਜਾਈਏ ਚਲੋ ਠੀਕ ਆ ਮੈਂ ਕੱਲ ਮਾਂ ਮਾਲੇ ਜਾਣਾ ਚ ਆਮੇ ਲਈ ਇਹ ਮਾਰੇ ਮਟੇ ਕਰ ਦਿੰਨੇ ਆ ਸਾਈਡ ਤੇ ਨੂੰ ਉਹ ਵੀਰੇ ਰਹਿੰਦੇ ਇੱਥੇ ਆ ਜੀ ਥਾਵ ਲੈਣ ਗਿਆ ਦੋ ਚਾਰ ਮਿੰਟ ਠਹਿ ਕੇ ਇਧਰ ਥਾੜਾ ਪੱਟ ਕੇ ਨਵਾਂ ਬਣਾਣਾ ਤਾਂ ਮੇਰੀ ਗੱਲ ਸੁਣ ਲੈ ਯਾਰ ਇੱਧਰ ਚਲੋ ਠੀਕ ਹੈ ਜੀ ਕੋਈ ਨਹੀਂ ਮੈਂ ਤਾਂ ਗਿਆ ਯਾਰ ਇਹ ਬੇਲੇ ਜਲੇ ਹੀ ਕੰਮ ਕਰ ਲੈਣੇ ਕੋਈ ਗੱਲ ਨਹੀਂ ਕੰਮ ਕਰਦਾ ਰਹਿਣਾ ਅੱਜ ਟਾਈਮ ਹੈਗਾ ਸੀਗਾ ਉਹ ਕੋਈ ਗੱਲ ਨਹੀਂ ਤੁਹਾਡੀ ਗੱਲ ਨਹੀਂ ਹੈਗੀ ਤੇ ਬੈਠਾ ਉੱਠ ਕੇ ਖੜਾ ਹੋ ਜਾ ਇੱਥੇ ਆ ਮੈਂ ਕੋਈ ਬੈਠ ਕੇ ਗੱਲ ਸੁਣ ਤੂੰ ਉਹ ਕੋਈ ਗੱਲ ਉਹ ਤੁਸੀਂ ਬਹਿ ਜਾਓ ਕੋਈ ਨਹੀਂ ਮੈਂ ਬੈਠਾ ਹੀ ਆਂ ਉੱਥੇ ਜਾ ਇੱਥੇ ਬੈਠੇ ਮੈਂ ਕਿਤਨੇ ਗੱਲ ਕਰਨੀਆਂ ਹਾਂ ਹਾਂ ਜੀ ਭਾਜੀ ਅਕਾ ਗੱਲ ਇੰਦਾ ਹੈਗੀ ਆ ਵੀ ਸਾਡਾ ਲੱਗ ਗਿਆ ਪਿਆ ਤੇ ਸਾਡੀ ਆ ਗਈ ਹੈ ਟਿਕ ਟਿਕ ਵਧਾਈਆਂ ਬਾਜੀ ਫੇਰ ਤਾਂ ਬਹੁਤ ਵਾਹਣਾ ਸਭ ਕੋ ਠੀਕ ਠਾਕ ਹੈ ਤੇ ਅਸੀਂ ਦੋ ਚਾਰ ਦਿਨ ਤਾਂ ਚੱਲ ਜਲਾਂਗੇ ਅੱਛਾ ਜੀ ਤੇ ਸਾਡਾ ਰਿਸ਼ਤੇਦਾਰ ਨੂੰ ਜਿੰਮਵਾਹ ਦਿੱਤੀ ਉਹ ਖੇਤੀਬਾੜੀ ਤੇ ਸਭ ਉਹ ਬੰਦਾ ਵੀ ਸਾਡੇ ਵਾਂਗੂ ਬਹੁਤ ਚੰਗਾ ਬੰਦਾ ਉਹ ਤੁਹਾਨੂੰ ਤੁਹਾਡਾ ਪੂਰਾ ਖਿਆਲ ਰੱਖੇ ਉਹ ਤੁਹ ਫਿਕਰ ਨਾ ਕਰੀ ਕੋਈ ਵੀ ਤਾਂ ਤੂੰ ਕੰਮ ਤੇ ਲਗਾ ਰਹੀ ਚਲੋ ਪਾਣੀ ਅਗਲੇ ਦੀ ਮਰਜ਼ੀ ਅਗਲਾ ਰੱਖੇ ਨਾ ਰੱਖੇ ਹੁਣ ਚਲੋ ਕੋਈ ਨਹੀਂ ਲੈ ਇਦਾਂ ਫਿਕਰ ਨਾ ਕਰ ਯਾਰ ਉਹ ਜਿੰਨੀ ਤੜੀ ਤੂੰ ਕੋਈ ਰੱਖ ਸਕਦਾ ਆਪਾਂ ਤਾਂ ਕੰਮੇ ਕਰਨਾ ਉਹ ਹੋਰ ਕੱਲ ਮੰਗੇ ਫੇ ਨਹੀਂ ਨਹੀਂ ਤੇਰੇ ਬਹੁਤ ਵਧੀਆ ਹੋਇਆ ਜਿਹੜਾ ਤੁਸੀਂ ਬੱਚਿਆਂ ਕੋ ਚੱਲੇ ਆ ਬਹੁਤ ਬਹੁਤ ਵਧੀਆ ਬਹੁਤ ਸੋਹਣੀ ਹੋਈ ਰੱਬ ਨੇ ਸੁਣ ਲਈ ਆਪਾਂ ਛੇਤੀ ਮੜਿਆਣਾ ਇਦਾਂ ਦੀ ਗੱਲ ਨਹੀਂ ਤੂੰ ਇਦਾਂ ਦਾ ਕਰ ਕੋਈ ਗੱਲ ਨਹੀਂ ਨਹੀਂ ਕੋਈ ਨਹੀਂ ਕੋਈ ਜੇ ਜੇ ਨਾਂ ਰੱਖੋਗੇ ਤਾਂ ਆਪਾਂ ਤਾਂ ਕੰਮੇ ਕਰਨਾ ਤੁਹਾਡੇ ਨਾਲ ਕੋਈ ਕਰਦੇ ਜਾਂ ਸਾਡਾ ਇੱਥੇ ਤਾਂ ਸਾਨੂੰ ਉਹਦਾ ਪਤਾ ਸੁਭਾਤਾ ਕਿੰਦਾ ਦਾ ਬੰਦਾ ਆ ਉਹ ਚਲੋ ਠੀਕ ਆ ਜੀ ਆ ਹਾਂ ਠੀਕ ਆ ਅਮਾਨ ਦਾ ਕਮ ਤਕਮ ਤੈਨੂੰ ਲੱਗਾਇਆ ਜਾਂਦਾ ਮੈਂ ਮੇਥੀ ਬੰਦਾਈ ਤਾਂ ਸੁਪਣਾ ਨਹੀਂ ਕਿਤੇ ਠੀਕ ਆ ਕੋਈ ਨਹੀਂ ਠੀਕ ਆ ਤੂੰ ਜੇ ਕਦੇ ਜਿਹੜਾ ਰੱਤ ਕਰ ਲਿਆ ਜਿੱਦਾਂ ਕੀ ਗੱਲ ਹੋ ਗਈ ਤੈਨੂੰ ਦੱਸ ਨਹੀਂ ਉਹ ਤਾਂ ਕੋਈ ਨਹੀਂ ਵੈਸੇ ਹੀ ਬਸ ਉਹਦਾ ਕਾਤਾ ਬੰਦਾ ਆ ਤੈਨੂੰ ਜਿੱਦਾਂ ਪੈਸੇ ਤੇ ਲਈ ਲੋੜੂਗੀ ਤੈਨੂੰ ਦਊਗਾ ਜੇ ਵੱਧ ਘਾਟੀ ਲੋੜੇ ਤਾਂ ਵੀ ਦਊਗਾ ਉਹ ਸਾਡਾ ਖਾਸ ਬੰਦਾ ਆ ਤੂੰ ਇਹਦਾ ਫਿਕਰ ਨਾ ਕਰ ਕੋਈ ਵੀ ਨਹੀਂ ਤੁਹਾਡੇ ਹੁੰਦਿਆਂ ਸਾਨੂੰ ਕਾਹਦਾ ਫਿਕਰ ਕੋਈ ਨਹੀਂ ਜੇ ਪੈਸੇ ਲੋੜ ਵੀ ਹੋਈ ਤੂੰ ਸਾਨੂੰ ਵੀ ਫੋਨ ਕਰ ਸਕਦਾ ਆ ਠੀਕ ਠੀਕ ਆ ਸਾਡਾ ਮਿੱਤਰ ਆ ਗਿਆ ਨੇ ਤੁਹਾਨੂੰ ਮੱਧ ਸੰਭ ਕੋ ਆਪਣੀ ਨਾਲ ਠੀਕ ਠੀਕ ਕਾਕਾ ਜੀ ਪੰਜ ਚਾਰ ਮਹੀਨੇ ਦਾ ਕਾ ਜਾਣਾ ਹੈ ਇੱਥੇ ਆ ਕੇ ਦੀ ਖੇਤੀ ਕਰਨੀ ਆ ਸੀ ਕਿ ਇੱਥੇ ਨਸੀਦਾ ਲੱਗ ਜਾਣਾ ਇਦਾਂ ਕੋਈ ਫਿਕਰ ਨਾ ਕਰੀ ਤੇ ਤੂੰ ਵੱਧ ਪੈਸੇ ਦਊਗਾ ਜੇ ਕੋ ਤੈਨੂੰ ਪਰੇਸ਼ਾਨ ਕਰੂਗਾ ਤਾਂ ਵੀ ਦੂ ਤੁਹਾਨੂੰ ਫੋਨ ਕਰਕੇ ਦੱਥਣਾ ਚਲੋ ਕੋਈ ਨਹੀਂ ਮਾਰੇ ਤਰੱਕੀ ਦੇਵੇ ਤੁਹਾਨੂੰ ਕੋਈ ਨਹੀਂ ਬਹੁਤ ਖੁਸ਼ੀ ਤੂੰ ਤੁਹਾਡਾ ਕੰਮ ਬਣ ਗਿਆ ਬੱਚਿਆਂ ਕੋ ਦਿਲ ਜਾ ਚਲੋ ਠੀਕ ਆ ਕਰ ਲਾਂਗੇ ਇਹਨਾਂ ਦਾ ਕੰਮ ਮਾਰ ਜਾ ਹਾਂਜੀ ਕਰ ਮਾਂ ਕੰਮ ਮਾਰ ਜਾ ਦਲ ਕਾਲਾ ਮੜਿਆ ਕੰਮ। ਹਾਂ ਚਲੋ ਕੰਮ ਤਾਂ ਕਰਨਾ ਹੀ ਆ। ਕੰਮ ਤਾਂ ਕਰਨਾ ਹੀ ਪੈਣਾ। ਅੱਲੇ ਨਾਲ ਤੁਹਾਡੇ ਕੋਲ ਹੀ ਆ। ਆ ਹੀ ਤਾਂ ਹੈ। ਹਾਂ ਚਲੋ। ਇਹਦਾ ਯਾਰ ਆਮੀ ਮਨ ਥੋੜਾ ਕਾ ਕੇ ਬਹਿ ਗਿਆ। ਕਿ ਮੈਨੂੰ ਰੱਖਣਾ ਕਿ ਨਹੀਂ ਰੱਖਣਾ। ਬਿੱਟੂ ਨੂੰ ਅਸੀਂ ਕਹਿ ਕੇ ਜਾ ਕੇ ਬਿੱਟੂ ਦਾ ਖਿਆਲ ਰੱਖੋ। ਕਰ ਕਰਾਂ ਨੂੰ ਰੱਖੂਗਾ। ਤੇ ਵਾਰ-ਵਾਰ ਉਹਨੂੰ ਕਹਿ ਕੇ ਜਾਵਾਂਗਾ। ਇਹਦਾ। ਇਹਦੇ ਬਾਜੀ। ਹਾਂਜੀ ਹਾਂਜੀ ਆ ਗਿਆ ਆ ਗਿਆ। ਆ ਜਾ ਮੜ ਜਾ। ਹਾਂਜੀ ਬਾਜੀ ਹਾਂ ਜੀ ਸੱਜਣਾ ਕਿਦਾਂ ਹਾਲ ਵਧੀਆ ਵਧੀਆ ਬਾਜੀ ਤੇਰੇ ਮਾਲਕਾਂ ਨੇ ਜ਼ਮੀਨ ਤਾਂ ਦਿੱਤੀ ਵੇਚ ਵੇਚੀ ਜੀ ਹੋਰ ਹੋਰ ਅੱਛਾ ਜੀ ਇਹਨੂੰ ਪਤਾ ਹੁਣ ਜਦ ਬੱਚੇ ਬਾਹਰ ਸੈਟ ਆ ਉਥੋਂ ਗਿਆ ਕਿਹੜਾ ਮੋੜਦਾ ਆ ਆਹੋ ਬੱਚੇ ਨੂੰ ਕੁੱਕਣ ਕਿੱਥੇ ਮੋੜਦਾ ਅਗਲਾ ਗਿਆ ਤੋ ਚਲੋ ਤੇ ਬਾਕੀ ਆਪਾਂ ਜ਼ਮੀਨ ਹੁਣ ਛੱਡ ਦੇਣੀ ਆ ਜਿਹੜਾ ਕੋਈ ਤੇਰਾ ਹਿਸਾਬ ਕਿਤਾਬ ਰਹਿੰਦਾ ਹੋਊਗਾ ਕੋਈ ਵੀ ਆਪਾਂ ਸਾਰਾ ਤੇਰਾ ਕਰ ਦੇਣਾ ਚਿੰਤਾ ਨਾ ਕਰੋ ਠੀਕ ਆ ਕੋਈ ਬਾਜੀ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਸਾਬ ਉਹ ਤੇ ਆਪਣਾ ਕਹਿੰਦਾ ਨੰਬਰ ਚਲੋ ਆਹ ਨਹੀਂ ਫੇਰ ਵੀ ਜੋ ਲੈਣ ਦੇਣਾ ਚਲੋ ਤੁਹਾਨੂੰ ਪਤਾ ਹੀ ਆ ਨੀ ਉਹ ਤਾਂ ਹੈਗਾ ਇਹ ਚਲੋ ਚਿੰਤਾ ਨਾ ਕਰੋ ਤੁਸੀਂ ਦੇਖ ਲਓ ਕੋ ਮੇਰੇ ਵਾਲਾ ਵੱਧ ਘਟਣਾ ਹੋਵੇ ਉਹਨੇ ਕੋਈ ਗੱਲ ਨਹੀਂ ਤੇਰੇ ਸਾਡੇ ਪਲੇ ਹੁਣਾ ਵੱਧ ਨਹੀਂ ਲਿਓ ਚਲੋ ਕੋਈ ਹਾਂ ਕੋਈ ਗੱਲ ਨਹੀਂ ਠੀਕ ਆ ਨਾ ਭਜੀ ਨਾਲੇ ਦੇਖ ਲਓ ਉਧਰ ਗਿਆ ਕੋ ਮੁਰਦਾ ਨਾ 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 ਬੱਚੇ ਉਧਰ ਆ ਬੱਚੇ ਨਾਲੇ ਉਹ ਕੋਈ ਦਾ ਸੈਟ ਆਉ ਨਹੀਂ થઈ ਜਾਣਾ ਕਿਤੇ ਹਨ ਕਿਤੇ ਅਗਰ ਆ ਸਾਲ 6 ਮਹੀਨੇ ਗੇੜਾ ਮਾਰਦਾ ਕੋਠੀਆਂ ਦੀਆਂ ਕੋਠੀਆਂ ਬੰਦ ਗਈਆਂ ਦੇਖਦੇ ਆ ਆਪਣੇ ਪਿੰਡ ਦੇ ਰੋਜ਼ ਚਲੋ ਚਲੋ ਬੱਚਿਆਂ ਕੋਲੇ ਰਹਿਣਾ ਉਹ ਨਹੀਂ ਹੋਣਾ ਬਾਜੀ ਅਗਰੇ ਆਦੀ ਮਾਜੀ ਅਗਰੇ ਬੇਚਤੀ ਦਾ ਉਹ ਵੇਚਤੀ ਆ ਆਹ ਵੇਚਤੀ ਆਪਾਂ ਤਾਂ ਗੰਮੇ ਗਾਨਾ ਇੱਥੇ ਨਿਕਲੇ ਹੋਰ ਦਫ਼ੀ ਆਪਾਂ ਛੱਡ ਦੇਣੀ ਆ ਹੁਣ ਚਲੋ ਚਲੋ ਠੀਕ ਕਰਦੇ ਹੋ ਖਾਪ ਕੇ ਚਲੋ ਹੁਣ ਪਤਾ ਹੀ ਆਂ ਦੇਖਦੇ ਚਲੋ ਸਹੀ ਆ ਠੀਕ ਆ ਜੀ ਤੁਸੀਂ ਮੈਂ ਦੱਸਿਆ ਨਹੀਂ ਕੱਲ ਗਏ ਸੀਗੇ ਤੇ ਬਣਿਆ ਉਹ ਕਰ ਲਾ ਗੋਜੇਪੁਰ ਗਿਆ ਸੀ ਮੈਂ ਮੁੰਡਾ ਉਹ ਕਹਿੰਦਾ ਬਾਜੀ ਚੱਲ ਜਰ ਲੋ ਕੰਪੈਨ ਤੇ ਇੱਕ ਸੀਜ਼ਨ ਲਾ ਲਓ ਚੱਲ ਮੈਂ ਕਿਹਾ ਦੇਖ ਲੈਣੇ ਲਾ ਕੇ ਹਾਂ ਉਹ ਚਲੋ ਕੋਈ ਤੁਸੀਂ ਕੀਤਾ ਤਾਂ ਹੈ ਨਹੀਂ ਉੱਦਾਂ ਹੁਣ ਕੀ ਕੀਤਾ ਜਾਵੇ ਕੀਤਾ ਤਾਂ ਹੈ ਨਹੀਂ ਹੁਣ ਜਿੱਦਾਂ ਦੇ ਸਰਦਾਰ ਹੁਣ ਜਮੀਨ ਵੇਚ ਕੇ ਗਏ ਆ ਮੇਸਤਰੀਆਂ ਨਾਲ ਜਾ ਕੇ ਦੇਖ ਲਿਆ ਜਿਹੜੇ ਚੰਗੇ ਠੇਕੇਦਾਰ ਆ ਉਹਨਾਂ ਕੋ ਕੰਮ ਹੈ ਨਹੀਂ ਜਿਹੜੇ ਮਾੜੇ ਆ ਉਹਨਾਂ ਕੋ ਕੰਮ ਬਦਲੇ ਪੈਸੇ ਦੇ ਕੇ ਰਾਜੀ ਨਹੀਂ ਰੋਜ਼ ਨਾਰਾ ਰੋਜ਼ ਨਾਰਾ ਕੀ ਕਰੀਆ ਰੋਟੀ ਦਾ ਖਾਣੇ ਆ ਕੰਬੈਨ ਤੇ ਇਹਨਾਂ ਨੇ ਕੋਈ ਨਹੀਂ ਆਪਾਂ ਦਾ ਦਿਹਾੜੀਦਾਰਾਂ ਦਾ ਤਾਂ ਇਸ ਤਰ੍ਹਾਂ ਹੀ ਬੰਦਾ ਹੈ ਆਪਾਂ ਨੂੰ ਹੈਲਪਰ ਦੇ ਤੌਰ ਤੇ ਜਾਣਾ ਜਿੱਦਾਂ ਦਾ ਸਵਾਰ ਆਪੇ ਵੇਚ ਕੇ ਤੇ ਚੜ ਕੇ ਚੜ ਗਿਆ ਤੇ ਉਹਦੇ ਨੂੰ ਦੇ ਦੇ ਗਏ ਰਿਸ਼ਤੇਦਾਰ ਨੂੰ ਅਗਲਾ ਕਹਿੰਦਾ ਸੌਦਾ ਹੋ ਗਿਆ ਉਹ ਵੀ ਉਹਨਾਂ ਨੇ ਵੀ ਜ਼ਮੀਨ ਵੇਚ ਦਿੱਤੀ ਤਾਂ ਕੀ ਕਰਨਾ ਉਹ ਕਹਿੰਦਾ ਸਾਡੇ ਪਿੰਡ ਨਾਲ ਸਾਡੇ ਘਰ ਤੇ ਆ ਕੇ ਰਾਵ ਮੈਂ ਕਿਹਾ ਔਖਾ ਨਿਆਣੇ ਪੜਦੇ ਕਿੱਥੇ ਨੂੰ ਜਾਂਦਾਂ ਤਾਂ ਥੋੜਾ ਜਿਆਦਾ ਪਹਿਲਾਂ ਮੇਰੀ ਸਲਾਹ ਸੀ ਇੱਥੇ ਲਾ ਲਈਏ ਇੱਥੇ ਆਪਣੀ ਜ਼ੁਬੀ ਦਾ ਕਿਤੇ ਮੈਂ ਕਿਹਾ ਹਾਂ ਸਬਜ਼ੀ ਇੱਥੇ ਵੀ ਭੈਣਾਂ ਨੇ ਦੱਸ ਸਾਰਾ ਕੰਮ ਰੁਕਿਆ ਠੀਕ ਨਹੀਂ ਚਲੋ ਦੇਖ ਲੋ ਜਾ ਕੇ ਕੀ ਬਣਦਾ ਜਾਣਾ ਹੀ ਪੈਣਾ ਹੁਣ ਰੋਕੀ ਤਾਂ ਨਹੀਂ ਹੋ ਸਕਦਾ ਹੁਣ ਤੋ ਲੋਕ ਪਤਾ ਨਹੀਂ ਕਿੰਨਾ ਸਾਫ ਹਾਂ ਜੇ ਬੁਰਾ ਹਾਲ ਹੋ ਗਿਆ ਸਾਰਾ ਨੇ ਲੱਗਿਓ ਕਿ ਆਮਨਾ ਸਹੀ ਜਾਂਦਾ ਸੀ ਸਾਰੇ ਵੱਧ ਘੱਟ ਪੈਸੇ ਵੀ ਫੜ ਲਈ ਗਏ ਜਦੋਂ ਮਾਜੀ ਹਾਂ ਉਹਨਾਂ ਦੀ ਹੈਗੀ ਆ ਉਹਨਾਂ ਨੇ ਕਿਹੜਾ ਮੁਲਕੇ ਸੋਰ ਪਤਾ ਲਿਆ ਜਾਂਦੇ ਕਿ ਆ ਵੀ ਕਿਸ ਤਰ੍ਹਾਂ ਹੈ ਨਾ ਫੋਨ ਨੰਬਰ ਦੇ ਕੇ ਕੋਈ ਕੋਈ ਖਬਰ ਸਾਰ ਲੈਂਦੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ ਜਾ ਕੇ ਕੌਣ ਪੋਚੇ ਤਾਂ ਕੋਈ ਆ ਉਦਾਂ ਸਰਹਾਰ ਦਾ ਨਦੇ ਬੰਦਾ ਤਾਂ ਵਧੀਆ ਵਿਚਾਰਾ ਹੁਣ ਪਤਾ ਨਹੀਂ ਉੱਥੇ ਜਾ ਕੇ ਉਹਰਾ ਕੀ ਕਰਦਾ ਕਿਦਾਂ ਨਹੀਂ ਉਹ ਜਿਹੜੀ ਜ਼ਮੀਨ ਵੇਚੀ ਹੁਣ ਕਿੱਥੇ ਆਣਾ ਪਹਿਲਾਂ ਤਾਂ ਕਹਿੰਦਾ ਜੀ ਮੈਂ ਕਿਹੜਾ ਤਸੀਰ ਦਾ ਲੱਗ ਜਾਣਾ ਕੇ ਮੈਂ ਆ ਕੇ ਜ਼ਮੀਨ ਐ ਬੋਣੀ ਆ ਤੂੰ ਵੀ ਇਹ ਫਿਕਰ ਨਾ ਕਰ ਕਿਦਾਂ ਮੈਂ ਕਹਿ ਕੇ ਜਾਊਂਗਾ ਤੇ ਫਿਰ ਇਹ ਜ਼ਮੀਨ ਸਮਾਰ ਨਹੀਂ ਕਹਿੰਦਾ ਮੈਂ ਕਹਿ ਕੇ ਜਾਊਂਗਾ ਚਲੋ ਉਹਨੇ ਰੱਖਿਆ ਤਾਂ ਵਿਚਾਰੇ ਨੇ ਵਧੀਆ ਆਪਾਂ ਨੂੰ ਉਹ ਕੰਮੀ ਤਾਂ ਆਣੀ ਦਿੱਤੀ ਪਰ ਹੁਣ ਜਦਵੇਂ ਨੇ ਬੇਤੀ ਹੁਣ ਆਪੋ ਉਹ ਵੀ ਕੀ ਕਰ ਸਕਦਾ ਉਹ ਹੀ ਤਾਂ ਹੈ ਉਹਨੂੰ ਕੀ ਕਰਨਾ ਮੈਂ ਨਾਲ ਸਾਰੇ ਸਾਧਰੀ ਅੱਛਾ ਇਹ ਖਸੀ ਜਾਂ ਲਾਉਣੇ ਆ ਇਹ ਠੀਕ ਲੱਗਿਆ ਦੂਜੇ ਜਲਦਾਂਗੇ ਨਹੀਂ ਤਾਂ ਨਹੀਂ ਨਾਸ ਹਾਂ ਉਹ ਚਲੋ ਦੇਖ ਲਿਓ ਆਓ ਯਾਰੋ ਸੇ ਮੈਂ ਬਣਾਉਂ ਆ ਫੇਰ ਰੋਟੀ ਮੈਂ ਬੈਗ ਕਰ ਲਿਆ ਬੈਗ ਅੱਛਾ ਲੋ ਜੀ ਹੁਣ ਬਾਤਸ ਠੀਕ ਹੈ ਜੇ ਤੂੰ ਬਾਤਸ ਹੁਣ ਚੱਲੀਆ ਖਵਾ ਆਇਆ अच्छा हुन डॉक्टर बेटा टाइम ਦਾ ਬਾਰ ਆਉਂਦੇ ਹੁੰਦੇ ਕਹਿੰਦੇ ਆਜੋ ਅੰਦਰ ਕਢਾ ਦਿਓ ਕੰਮ ਚੈੱਕ ਕਰਾਂਗੇ ਪਹਿਲੇ ਤੇਨ ਕੋਈ ਦਿੱਕਤ ਨਹੀਂ ਆਉਣਾ ਨਹੀਂ ਕੱਢਣਾ ਹੈ ਤੁਹਾਨੂੰ ਪਤਾ ਹੀ ਆ ਤੁਹਾਨੂੰ ਕੋਈ ਗੱਲ ਨਹੀਂ ਹੈਗੀ ਫਿਕਰ ਨਾ ਲਿਆ ਕਰਾਂਗੇ ਆ ਜੀ ਫਿਕਰ ਨਾ ਕਰੋ ਤੁਸੀਂ ਆਮ ਕਰਕੇ ਤਾਂ ਆਮ ਗਾਵਾ ਬੜਾ ਮोटा 100 ਬਿਗਾ ਬੱਤ ਲਈਦਾ ਸ਼ਾਮ ਤਾਈ ਚਲੋ ਕੀ ਕਰਨਾ ਕੋਈ ਗੱਲ ਨਹੀਂ ਚੰਦੀਆਂ ਗੱਲ ਬਾਤ ਰਾਨੇ ਤੁਹਾਡਾ ਵੀ ਕੰਮ ਕਰਾਉਂਦੇ ਆ ਕਿ ਥੋੜਾ ਬੋਸਾ ਸਮਾਨ ਵੀ ਤੁਹਾਨੂੰ ਪਾ ਕੇ ਦਿੰਨੇ ਆ ਤਾਂ ਰੋਟੀ ਪਾਣੀ ਦਾ ਗੁਜਾਰਾ ਤੁਹਾਡਾ ਵਧੀਆ ਚੱਲ ਪੂਰੇ ਚਲੋ ਮਾ ਰੋਟੀ ਪਾਣੀ ਦਾ ਮਾੜਾ ਮਿਤਾ ਪਾਓ ਨਹੀਂ ਨਹੀਂ ਕੀਤੀ ਆ ਸੰਸਥਾ ਆਇਆ ਨਾ ਗੱਲਬਾਤ ਮੁੰਡਿਆਂ ਦੇ ਨਾਲ ਉਹਨਾਂ ਨਾਲ ਮੈਂ ਕੀਤੀ ਸੀ ਕਹਿੰਦੇ ਕੋਲ ਤੁਹਾਨੂੰ ਕੱਲ ਹੀ ਆਪਾਂ ਜਿੰਨੇ ਕਿਤੇ ਆ ਗਏ ਚੱਲ ਕੇ ਕਰਾ ਦੇਣੀ ਉਹ ਐਵੇਂ ਕੋਈ ਪਹਿਲਾਂ ਪਾਵੇ ਤੁਹਾਡੇ ਦੋ ਕੁ ਲੱਖ ਕੋਈ ਗੱਲ ਨਹੀਂ ਚਲੋ ਇਹ ਤਾਂ ਆਪਾਂ ਚਲੋ ਇਹ ਆਪਣੇ ਪੈਨੇ ਤੇ ਕਰੇ ਹੋ ਜਾਓਗੇ ਆਪਣਾ ਰੋਟੀ ਪਾਣੀ ਜੋੜ ਕੇ ਥੋੜਾ ਜਿਹਾ ਕੰਮ ਕਰਨ ਨੂੰ ਹੋਊਗੀ ਤਾਂ ਬੰਦੇ ਬਾਖ ਵੀ ਰਹੇ ਆਪਣੇ ਧਿਆਨ ਦਿਓ ਕਿ ਆ ਦੇਖ ਰਿਹਾ ਪੂਰੀ ਯਾਰਾ ਬਤਾਇਆ ਮਾਤਾ ਜੀ ਕੱਟਾ ਹੈ ਨਾ ਲੱਗਦਾ ਤੈਨੂੰ ਕੱਟਾ ਆ ਹੁਣ ਹੋਈ ਆ ਹੀ ਜਾਇਆ ਆ ਹੁਣ ਚਲ ਦੇਖਣੇ ਆ ਜਾ ਕਿੱਥੇ ਬੈਠਾ ਆ ਕੱਲ ਨੂੰ ਪਤਾ ਆ ਜਾ ਆਹ ਚਲੋ ਦੇਖਣੇ ਆ ਜਾ ਆਹ ਮੇਰੇ ਕੋਲ ਇੱਕ ਤਾਂ ਫਰੀ ਦਾ ਹੈ ਹੋਰ ਬਾਕੀ ਨਗਰ ਦੇ ਜਿਹੜੇ ਤੈਨੂੰ ਮੈਂ ਤੁਹਾਨੂੰ ਤੇਰੇ ਵਿੱਚ ਰਖਾਣਾ ਹੋਰ ਜਿੱਤ ਕਰਨੀ ਵੀ ਲੱਗਦਾ ਮੈਨੂੰ ਮੈਂ ਤਾਂ ਚਲ ਦੇਖਣਾ ਨੇ ਕਿਉਂਕਿ ਮੈਨੂੰ ਨਾ ਲੱਗਦਾ ਰੋਟੀ ਆ ਮੈਂ ਦੇਖਣਾ ਅੱਜ ਤੱਕ ਦੱਸ ਸਕਦਾ ਨੂੰ ਤਾਂ ਆ ਜਾ ਬੈਠ ਜਾ ਉਹ ਵੀ ਬਾਹਰ ਤੋਂ ਕਰਵਾ ਲੇ ਮੈਂ ਆਜਾ ਕਰੀ ਕਾਈ ਕੋਕੀ ਆ ਨਾ ਕੋਈ ਗੱਲ ਨਹੀਂ ਬਾਤ ਚ ਮੈਂ ਕਰ ਉਹ ਵਾਫੇ ਭਾਰੀ ਜਦੋਂ ਪ੍ਰੀਵਿਲੇਜਟੀ ਹਾਂ ਜੀ ਮੈਂ ਬਣਾ ਬੇਤਨ ਆ ਹਾਂ ਬੇਤਨ ਜਿਹਨਾਂ ਕੋਲ ਪਤਾ 65 ਸਿੱਟੇ ਆਉਟਸਟਡਿੰਗ ਕੋਵਿਡ ਦੇ ਨਾਲੇ ਨਾਮ ਦਾ ਪਿੰਡ ਕੋਦੇ ਬਾਕਟਰ ਤਾਂ ਮੈਂ ਚ ਚਲੇ ਗਿਆ ਅੱਛਾ ਪੈਨ ਤੇ ਮੈਂ ਗਰੀ ਕੰਮ ਕੀਤਾ ਨਹੀਂ ਹਾਂ ਉਹ ਗਏ ਜਿਹੜਾ ਲਾਫਰ ਦੋ ਦਾ ਰੈਕਸ ਹੋਗੀ ਅੱਛਾ ਸਰੀਆ ਪਿਆ ਵੀ ਤੇ ਕੋਸ ਕੋਮ। ਉਹ ਤਾਂ ਮਾੜਾ ਹੋਇਆ ਫੇਰ। ਇਹ ਤਾਂ 460 ਸਾਨੂੰ ਵੀ ਨਹੀਂ ਦੱਸਿਆ ਸਾਨੂੰ। ਸਾਨੂੰ ਦੱਸਦਾ ਤਾਂ ਨਹੀਂ ਇੱਕ ਵਾਰੀ। ਬਿਲਕੁਲ ਨੰਬਰ ਜੀ ਦਾ ਰਹਿਣਾ ਦੋ ਦੂਏ ਇਹ ਤਾਂ ਹਾਕਾ ਤੋਂ ਵੀ। ਹੋ ਹੋ। ਘੱਟ ਜਿਆਦਾ ਖਾਜੀ। ਸੀਰੋ ਨਹੀਂ ਕਰਦੇ ਯਾਨੀ ਲਾਕ ਕਰਦੇ। ਪਾਟੂ ਫੇਰ ਕਰਕੇ। ਤੁਹਾਡੇ ਮੁੰਡਿਆਂ ਨੇ ਸਸਤਾ ਬਣਾਈਓ ਆ ਕੱਟੇ ਹੋ ਕੇ ਲਾਸ਼ ਚਾ ਆਇਆ ਫੇਰ। ਅੱਛਾ। ਬਾਹਰ ਕਿ ਟਾੜੀ ਆਉਣ ਵਾਲਾ ਫੇਰ ਜਾਨ ਮਾਈਟ। ਨਾ ਕੋਈ ਗੱਲੀ ਯਾਰ ਮੇਰੇ ਤਾਂ ਨਹੀਂ ਤੇਰਾ ਜਿਹੜਾ ਦੇਖੋ ਸਾਡਾ ਦਾ ਪੁਰਾਣਾ ਬੰਦਾ ਸੀ ਇਦਾਂ ਮੈਂ ਕਿੰਨਾ ਝੱਟ ਰਿਹਾ ਸੀ ਕਿੰਨਾ ਜ਼ਰਦਾਂ ਦੇ ਵਧੀਆ ਹੋ ਜਾਂਦਾ ਹੁਣ ਜਦਵੀਰ ਉਹ ਕੋਕ ਦੀ ਬਿਜ ਦਿੱਤੀ ਫਿਰ ਜਬਾਤ ਨਹੀਂ ਆ ਤਾਂ ਮੈਂ ਪੁਰਾਣਾ ਬੰਦਾ ਦੇਖੋ ਉਹ ਉਹਦਾ ਕਰਦਾ ਸੀ ਉਹਦਾ ਪਾਣੀ ਨੂੰ ਹਮ ਬੋਲ ਹਾਂ ਕੋਈ ਨਹੀਂ ਉਹ ਗੱਲੇ ਨਹੀਂ ਤੇਰੀ ਮਾਫੀ ਕਰਾਂਗੇ ਅਸੀਂ ਭਾਜੀ ਹੁੰਦੇ ਜਦੋਂ ਕੰਮਗੇ ਕੰਮਗੇ ਅਸੀਂ ਤੇਰੀ ਜਰੂਰ ਮਾਫੀ ਦੇ ਦੋ ਕੋਸ਼ਿਸ਼ ਕਰਦੇ ਹਾਂ ਜੇ ਥੋੜੀ ਕੰਦ ਖੋ ਜੂਏ ਨਹੀਂ ਫਿਰ ਕੋਈ ਟੋਟੀ ਪਾਣੀ ਦਾ ਜਗ੍ਹਾ ਨਹੀਂ ਐਂ ਕਾਦੀ ਕੀ ਗੱਲ ਆ ਆਪੇ ਅਸੀਂ ਕਿੰਨੇ ਕੁ ਜੋ ਕੇ ਹੈਗੇ ਕਰੀ ਜਾਣੇ ਆ ਨਾ ਹੁੰਦੀ ਮੁੰਡੇ ਦਾ ਕਿਦੋਂ ਬਸ ਹੋਣਾ ਤਾਂ ਕਰੀ ਜਾਂਦਾ ਜੱਟ ਲੱਗਿਆ ਤੂੰ ਕਹਿੰਦਾ ਵੀ ਬੰਦ ਹੋ ਗਏ ਹੁਣ ਦੁਬਾਰਾ ਸ਼ੁਰੂ ਕਰਾਣਾ ਅਸੀਂ ਕਿਹਾ ਮੈਂ ਮੁੰਡੇ ਨਾ ਕੋਈ ਗੱਲ ਕਰਾ ਦੋ ਸ਼ੁਰੂ ਕਰਾ ਲੈਣਾ ਅਸੀਂ ਆਪੇ ਤੇ ਮਾਫੀ ਤੋਂ ਜਾਂਦੀ ਨਹੀਂ ਦਾ ਉਹ ਬੰਦਾ ਵੀ ਦੱਸਾਂਗੇ ਸੱਚੇ ਦਾ ਵੀ ਬਹੁਤ ਆਹੀ ਪਾ ਕੇ ਬਿਨਾਂ ਮਾਰਦਾ ਹੁਣ ਮੁਕਾਬਲੀ ਦੀ ਜਵਾਬ ਉਹ ਵੀ ਪਾਰੀ ਦਾ ਮਾਰ ਮੁੱਟਣਾ ਹੈ ਜਿਹੜਾ ਉਹ ਵੀ ਪੇਰੇ ਕੋਈ ਨਹੀਂ ਯਾਰ ਬੰਦਾ ਵਧੀਆ ਹੈ ਇਹ ਵੀ ਗੱਲ ਕਰ ਇਹ ਕੰਮ ਕਰਨਾ ਤੇਰਾ ਬੰਦਾ ਗਰੀਬ ਆ ਨਾ ਮਾਰਦਾ ਬੰਦਾ ਬਿਲਕੁਲ ਭਾਜੀ ਜੀ ਨੂੰ ਮਦਦ ਕਰੋ ਕੰਮ ਚਾਹੀਦੀ ਹੈ ਭਾਜੀ ਕਰਨੀ ਲਗਾ ਇਮਾਨਦਾਰੀ ਨਾਲ ਕੰਮ ਕਰਦਾ ਹੈ ਆਪਣੇ ਕੋਈ ਨਹੀਂ ਆਏ ਕਿਹੜੀ ਗੱਲ ਕਰਦਾ ਤੂੰ ਕੋਈ ਨਹੀਂ ਆ ਤੇਰੀ ਮਦਦ ਸਰ ਜੋਂ ਜੀ ਇਹ ਉਹਨਾਂ ਦੀ ਜ਼ਮੀਨ ਹੈ ਜਿਹੜੀ ਆਪਾਂ ਕਰਾਤਾ ਪਾ ਜਿਹੜਾ ਤੇ ਮੈਂ ਲਗਵਾਇਆ ਸੀ ਅੱਛਾ ਸਰ ਬਾਅਦ ਉਹਨਾਂ ਦੇ ਜਾਣ ਤੋਂ ਪਿੱਛੇ ਪਾੜੇ ਹੋਏ ਸਾਡੇ ਜੀ ਦਿੱਕ ਹੈ ਠੀਕ ਹੈ ਉਹਨਾਂ ਦੇ ਰਿਸ਼ਤੇਦਾਰ ਹੀ ਨੇ ਬੰਦੇ ਤਾਂ ਵਧੀਆ ਲੱਗਦੇ ਨੇ ਨਹੀਂ ਵਧੀਆ ਬੰਦੇ ਮੈਂ ਇਹਨਾਂ ਕੋਲ ਥੋੜਾ ਜਿਹਾ ਕੰਮ ਕੀਤਾ ਅੱਛਾ ਵਧੀਆ ਬਜਾਰੇ ਰਹੇ ਆ ਚਲੋ ਹੁਣ ਤੁਹਾਡੇ ਸਰਕਾਰ ਤੱਕ ਵੀ ਮੈਸੇਜ ਪਹੁੰਚ ਜਾਣਾ ਇਹਨਾਂ ਦੇ ਕੋਲ ਚਲੋ ਇਹਦੇ ਪਰਮਾਤਮਾ ਉਹਨਾਂ ਦੇ ਵੀ ਮਨ ਸਵਤਿਆ ਬਾਦਵੇ ਜੇ ਪਤਾ ਲੱਗਦਾ ਤਾਂ ਥੋੜੀ ਬਹੁਤੀ ਤੁਹਾਡੀ ਹੱਲ ਪਾ ਸਕਦਾ ਪਤਾ ਨਹੀਂ ਗੁੱਸਾ ਨਹੀਂ ਨਹੀਂ ਮਾਰਾ ਤਾਂ ਨਹੀਂ ਹੈਗਾ ਚਲੋ ਫਿਰ ਵੀ ਨਹੀਂ ਪਤਾ ਨਹੀਂ ਹੁਣਾਂ ਉਹਨਾਂ ਨੂੰ ਜੇ ਪਤਾ ਹੁੰਦਾ ਅਗਲੇ ਨੇ ਪਹੁੰਚ ਕਰ ਲੈਣੀ ਸੀ ਤੁਹਾਡੇ ਤੱਕ ਕਿਸ ਤਰੀਕੇ ਨਾਲ ਚਲੋ ਪਾਣੀ ਦਾ ਚਲੋ ਨਹੀਂ ਬਸ ਕੋਈ ਨਹੀਂ ਤੁਸੀਂ ਕਰੋ ਆਮ ਕੋਈ ਗੱਲ ਨਹੀਂ ਆ ਕਰਵਾਨੇ ਆਪਾਂ ਲੱਗ ਕੇ ਫੇਜ ਬੈਠ ਸੁਣਾਓ ਕੈਨੇਡਾ ਦਾ ਹਾਲ ਚਾਲ ਠੀਕ ਆ ਯਾ ਉਹ ਤਾਂ ਬਹੁਤ ਮੁਲਕ ਵਧੀਆ ਆ ਉਧਰ ਉਧਰ ਗਾਦੀ ਇੱਥੇ ਮਾਜਾ ਨਹੀਂ ਆ ਗਿਆ ਖੁਸ਼ਹਾਲ ਮੁਲਕਾ ਬਹੁਤ ਸਾ ਲੱਗੇ ਜਾਂਦਾ ਤਵੇ ਤਾਂ ਉਸ ਮਨ ਲੱਗਿਆ ਸਾਡਾ ਉੱਥੇ ਮਨ ਲੱਗਿਆ ਸਾਡਾ ਅਨ ਜੀ ਜੀ ਕਰਦਾ ਠੀਕ ਹੈ ਉਹ ਚੱਲ ਫੇਰ ਵੀ ਜਿਹੜਾ ਸੀਗਾ ਹਫਤੇ 10 ਦਿਨ ਪਾਸੇ ਆਇਆ ਨੇ ਅੱਛਾ ਅਜੀ ਹਫਤਾ ਕੁੱਟੀ ਲੈ ਕੇ ਚੱਲਣਾ ਠੀਕ ਹੈ ਜੀ ਆਹ ਇਦਾਂ ਹੈ ਠੀਕ ਹੈ ਹੋਰ ਸਾਡਾ ਤਾਂ ਜੀ ਨਹੀਂ ਸੀ ਕਰਦਾ ਹੋਣ ਨੂੰ ਅਸੀਂ ਤਾਂ ਸਾਨੂੰ ਮਿਲਣ ਆਏ ਆ ਠੀਕ ਹੈ ਜੀ ਇਹ ਸਾਡਾ ਤਾਂ ਹੀ ਜ਼ਮੀਨ ਵੇਚੀ ਅਸੀਂ ਠੀਕ ਹੈ ਜੀ ਉਧਰ ਅਸੀਂ ਉਧਰ ਉਧਰੇ ਅਸੀਂ ਸੈਟ ਹੋ ਜਾਣਾ ਸੀ ਜੇ ਨਾ ਚਲੋ ਵਧੀਆ ਚਲੋ ਠੀਕ ਹੈ ਕੋਈ ਨਹੀਂ ਇੱਥੇ ਕੋਈ ਨਹੀਂ ਹੈਗਾ ਵਧੀਆ ਹੋਣੀ ਅਸੀਂ ਗਏ ਨਹੀਂ ਕਿ ਆਪਣੇ ਤਾਂ ਹੀ ਤਾਂ ਅਸੀਂ ਆਪਣੇ ਮਾਪਿਆਂ ਨੂੰ ਹੀ ਗਏ ਅੱਛਾ ਜੀ ਕਿਵੇਂ ਅਸੀਂ ਚਲੇ ਜਾਣਾ ਹੈ ਹਾਂ ਹਾਂ ਜੀ ਅਸੀਂ ਵੀ ਸੌਣਦੇ ਹਾਂ ਇਹ ਕਹਿੰਦੇ ਵੀ ਬਹੁਤ ਵਧੀਆ ਹੈ ਕੈਨੇਡਾ ਹਾਂ ਜੀ ਬਹੁਤ ਵਧੀਆ ਬਹੁਤ ਵਧੀਆ ਸਵਰਗ ਹੀ ਉਹ ਤਾਂ ਕਹਿੰਦੇ ਬਹੁਤ ਵਧੀਆ ਹੈ ਠੀਕ ਹਾਂ ਜੀ ਹਾਂ ਜੀ ਸਦੇ ਤਾਂ ਉਧਰ ਹੋ ਰਹੇ ਹੋ ਸਾਰੇ ਉਧਰ ਸਾਰੇ ਦੁਨੀਆ ਉਧਰ ਤਾਂ ਹੀ ਤੁਰੀਓ ਇੱਥੇ ਕੀ ਹੈ ਕੁਝ ਨਹੀਂ ਹੈਗਾ ਹਾਂ ਜੀ ਸਾਨੂੰ ਨਿਆਣੇ ਆਉਣ ਵੀ ਨਹੀਂ ਅਸੀਂ ਦੰਦੇ ਤੁਸੀਂ ਕੀ ਕਰਨਾ ਜਾ ਕੇ ਅਜ ਤਾਂ ਜਮੀਨ ਦਾ ਫਾਹਾ ਵੱਢਿਆ ਕਿ ਆ ਚਲੋ ਫੇ ਸਾਡੇ ਕੋ ਕਿਹੜਾ ਆ ਹੋਣਾ ਹੈ ਹਾਂ ਜੀ ਹਾਂ ਜੀ ਠੀਕ ਹਾਂ ਜੀ ਜਮੀਨ ਦਾ ਤੁਹਾਡਾ ਸੁਣ ਕੇ ਤਾਂ ਮੈਨੂੰ ਗੱਲ ਯਾਦ ਆ ਗਈ ਵੀ ਰਾਣੀ ਜੀ ਆਪਣੇ ਬੰਦਾ ਕੰਮ ਆ ਜੇ ਮੇਰੇ ਸਾਡੇ ਕੰਮ ਕਰਦਾ ਸੀ ਆ ਹਾਂ ਜੀ ਹਾਂ ਜੀ ਆ ਉਹਦਾ ਬਹੁਤ ਕੰਮ ਖਰਾਬ ਹੋ ਗਿਆ ਕੀ ਗੱਲ ਹੋ ਗਈ ਮੈਂ ਤੁਸੀਂ ਪੁੱਛੋ ਨਾ ਨਾ ਫੇਰ ਵੀ ਦੱਸਦੇ ਕੋਈ ਗੱਲ ਹੋਈ ਕਾਮਕਾਰ ਦੀ ਬਹੁਤ ਬੁਰਾ ਹਾਲ ਸੀ ਅੱਛਾ ਜੀ ਹਾਂ ਜੀ ਕਾਮਕਾਰ ਦੀ ਜਿੱਥੇ ਹੋਈ ਵੀ ਕਿਹੜੀ ਗੱਲ ਆ ਕੀ ਹੋਇਆ ਉਹਦੇ ਸੱਟ ਲੱਗ ਗਈ ਸੀ 10 ਕਿੱਦਾ ਲੱਗੇ ਸੱਟ ਪੇ ਤੋਂ ਕੰਪੈਨ ਤੇ ਚਲ ਗਿਆ ਆਪਣੇ ਜਦੋਂ ਹਟਿਆ ਜ਼ਮੀਨ ਵੇਚ ਦਿੱਤੀ ਕੰਪੈਨ ਤੇ ਚਲ ਗਿਆ ਉਹਦੇ ਘਰ ਵਾਲੀ ਨੇ ਕਿਹਾ ਵੀ ਤੈਂ ਕਿਹੜਾ ਕੰਪੈਨ ਚ ਲਾਈ ਕਦੇ ਗਿਆ ਨਾ ਕਦੇ ਬਾਤ ਆਵੇ ਪਹਿਲਾਂ ਸਹਣਾ ਜੀਂਦੀ ਆ ਹਾਂਜੀ ਰੋਟੀ ਤਾਂ ਕਹਿੰਦਾ ਤੋੜਨੀ ਆ ਹੁਣ ਰੋਟੀ ਤਾਂ ਤੋੜਨੀ ਆ ਤਾਂ ਕਰ ਹਾਂਜੀ ਉਹ ਵੀ ਕੰਪੈਨ ਤੇ ਗਿਆ ਉੱਥੇ ਉਹਦੇ ਸੱਟ ਲੱਗ ਗਏ ਸੱਟ ਲੱਗ ਅੱਛਾ ਹਾਂਜੀ ਸੱਟ ਲੱਗੇ ਤਾਂ ਫੇਰ ਕੁਛ ਉਹਦੀ ਥੋੜੀ ਬੋਤੀ ਹੈਲਪ ਵੀ ਕੀਤੀ ਆਪਾਂ ਅੱਛਾ ਹਾਂਜੀ ਹਾਂਜੀ ਬਹੁਤਾ ਕਰਨੀ ਚਾਹੀਦੀ ਆ ਕੀ ਕਰੇ ਹੁਣ ਵਗੂ ਆਈਓ ਦਾ ਸੱਟ ਲੱਗਣ ਕਾਰਨ ਤੇ ਉਹਦਾ ਇਲਾਜ ਜਿਹੜਾ ਉਹ ਵੀ ਲੋਕਾਂ ਨੇ ਕਰਾਇਆ ਅੱਛਾ ਹਾਂਜੀ ਪੈਸੂ ਇਕੱਠੇ ਕਰਕੇ ਅੱਛਾ ਫੇਰ ਦੁਕਾਨ ਵੀ ਛੁੱਟ ਗਈ ਮਣਾਈ ਤਾਂ ਅਸੀਂ ਲੱਗੇ ਲੰਘਣ ਮਤਾਂ ਦੇਖੋ ਗਿਆ ਫੇਰ ਉਹ ਮੈਂ ਵੀ ਮੁੰਡਾ ਬਹੁਤ ਕਰਦਾ ਸੀ ਬਹੁਤ ਦਿਨ ਰਾਤ ਉਹ ਮਨਾਉਣਾ ਜਾਣਾ ਸੱਜਣਾ ਸੀ ਉਹਨੇ ਝਟ ਆਉਣਾ ਬਹੁਤ ਮਿਹਨਤ ਕਰਦਾ ਸੀ ਮੁੰਡਾ ਵਧੀਆ ਇਹਨੇ ਪਛਾਣ ਲਿਆ ਅੱਛਾ ਪਛਾਣ ਕੇ ਫੇਰੇ ਕਹਿੰਦੀ ਇਹ ਤਾਂ ਵੀਰਾ ਜਿਹੜਾ ਕੰਮ ਕਰਦਾ ਜ ਆਪਣੇ ਨਾਲ ਅਸੀਂ ਵੀ ਇਦਾਂ ਛੁੱਟ ਗਈ ਉਹਦੀ ਹੈਲਪ ਥੀ ਹਾਂ ਤੁਹਾਨੂੰ ਬਹੁਤ ਯਾਦ ਕਰਦਾ ਉਹ ਕਹਿੰਦਾ ਜਿੰਨਦਰ ਭਾਜੀ ਉਹਨਾਂ ਨੇ ਕੰਮ ਕੀਤਾ ਦਾ ਮੌਜ ਰਹੀ ਉਹ ਅਸੀਂ ਕਰ ਕੋਈ ਨਹੀਂ ਹਾਂਜੀ ਉਹਦੇ ਰਾਤ ਦੇ ਖੇਤਾਂ ਜੇ ਬੜੇ ਰਹਿੰਦੇ ਸਨ ਦੇਖਣ ਵੀ ਜਾਨ ਦੀ ਲੋੜ ਨਹੀਂ ਸੀਗੀ ਤੁਹਾਰਾ ਪਤਾ ਲੱਭਦਾ ਨਹੀਂ ਕਦੀ ਵੀ ਹਾਂਜੀ ਬਹੁਤ ਚੰਗਾ ਬੰਦਾ ਕੋਈ ਕਰ ਲਈ ਜਾਂਦਾ ਅੱবি ਜਾ ਕੇ ਉਹਦੀ ਖਬਰ ਲੈ ਕੇ ਕੁਝ ਹੈਲਪ ਕਰਦੇ ਉਹਦੀ ਹਾਂਜੀ ਹਾਂਜੀ ਚਲ ਉਹ ਚੱਲਦੇ ਆਪਾਂ ਆਏ ਹੋ ਹੁਣ ਤੁਸੀਂ ਆਪਾਂ ਜੇ ਚੱਲੇ ਚਲਦੇ ਮਿਲਣੇ ਜਾਂਦੇ ਅੱਜ ਚੱਲਦੇ ਚੱਲਦੇ ਇਹ ਕੰਮ ਚ ਕਰਦਾ ਹਾਂ ਜੀ ਜਾਨਾ ਚਾਹੀਦਾ ਸਾਨੂੰ ਖਬਰ ਲੈਣੀ ਚਾਹੀਦੀ ਮਾਦ ਰੋਦੀ ਭਾਜੀ ਕਾਨੀ ਮਾਦ ਤਾਂ ਕਰਾਂਗੇ ਉਹ ਜਾਂ ਉਹਦਾ ਜਿਹੜਾ ਮੁੰਡਾ ਉਹਦੀ ਵੀ ਸੀਗਾ ਪੜਾਈ ਦਾ ਖਰਚ ਆਪ ਵੀ ਚੱਕਾਂਗੇ ਕੋਈ ਨਹੀਂ ਜਦ ਮਹਾਰਾਜ ਨੇ ਸੰਦ ਦਿੱਤਾ ਉਸੀ ਉਹਦੀ ਹੈਲਪ ਕਰਾਂਗੇ ਸਾਡੇ ਨਾਲ ਰਹਿੰਦਾ ਸੀ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ ਹਾਂ ਜੀ ਹਾਂ ਕਰਦਾ ਨਹੀਂ ਸੀਗਾ ਆਪਣੇ ਆ ਕੰਮ ਆਪਣੇ ਆਪਣਾ ਸਮਝਦਾ ਸੀ ਉਹ ਹਾਂ ਜੀ ਹਾਂ ਜੀ ਇਦਾਂ ਦਾ ਇਮਾਨਦਾਰ ਸੀ ਇਮਾਨਦਾਰ ਬਹੁਤ ਸੀ ਉਹ ਦਾਨੀ ਚ ਉਹਨੂੰ ਬਗਾਨਾ ਕੰਮ ਨਹੀਂ ਸੀ ਲੱਗਦਾ ਆਪਣਾ ਹੀ ਕੰਮ だっਦੀ ਕਿ ਵੀ ਆਪਣਾ ਹੀ ਤਾਂ ਵੀ ਤੇ ਸੀ ਹਾਂ ਜੀ ਹਾਂ ਬਹੁਤ ਵਧੀਆ ਬੀਬਾ ਬੰਦਾ ਸੀਗਾ ਮੁੰਡਾ ਸੀਗਾ ਹਾਂ ਜੀ ਹਾਂ ਜੀ ਚਾਹੀਦੀ ਕਰਨੀ ਚਾਹੀਦੀ ਆ ਕਰਨੀ ਬਲਸੀ ਕਰਾਂਗੇ ਚਲੋ ਠੀਕ ਹੈ ਜੀ ਚਲੇ ਚੱਲਦੇ ਆਪਾਂ ਚੱਲਦੇ ਆ ਆ ਚੱਲਦੇ ਹੁਣੇ ਚੱਲਦੇ ਆ ਹਾਂ ਜੀ ਠੀਕ ਈਰੇ ਨੂੰ ਪੇਂਗ ਹਾਂ ਹਾਂ ਕਿੱਦਾਂ ਕਰੀ ਆ ਬਾਹਰ ਪਾਣਾ ਅੰਕਲ ਜੀ ਕੈਨੇਡਾ ਜਾ ਕੇ ਢਾਡੀ ਦਾ ਟੋਰ ਬਣ ਗਈ ਮੈਂ ਕਿਹਾ ਜੀ ਪੁੱਛੂ ਨਾ ਤੁਸੀ ਤੁਹਾਨੂੰ ਤਾਂ ਤੁਸੀਂ ਪੁੱਛਿਆ ਵੀ ਨਹੀਂ ਭੁੱਲੀ ਗਏ ਭਾਈ ਪੁੱਛਣਾ ਆਇਆ ਹੈ ਭਰਾਓ ਐਸਾ ਪੁੱਛਣਾ ਹੈ ਕਿਹਾ ਵੀ ਦੇਖੀਏ ਕਿੱਦਾਂ ਹਾਲ ਚਾਲ ਤੁਹਾਡਾ ਬਾਦ ਤੋ ਵੀਰੇ ਕਿੱਦਾਂ ਹਾਲ ਹੈ ਤੁਸੀਂ ਗੱਲ ਆ ਵੀਰੇ ਤੂੰ ਉਹਨੇ ਘੜਾ ਕੇ ਚਾਹਦਾ ਕੀ ਗੱਲ ਹੋ ਗਈ ਉਹ ਹੀ ਸੱਟ ਲੱਗ ਗਈ ਸੀ ਭਾਈ ਆਹ ਹੋ ਤਾਂ ਪਤਾ ਲੱਗਾ ਆ ਦੱਸਿਆ ਆ ਦੱਸਿਆ ਬਾਸ ਤੋਤ ਤੋਂ ਬਾਅਦ ਹਾਂ ਤਾਨੂੰ ਤੁਹਾਨੂੰ ਪਤਾ ਜਦੋਂ ਜਿਹਨੇ ਤੁਹਾਡੇ ਨਾਲ ਮੋੜਾ ਲੈ ਲਈਆਂ ਪੰਜੋਂ ਲੈ ਲਈਆਂ ਮੋੜ ਕੇ ਤੁਹਾਨੂੰ ਪਤਾ ਕਿਸੇ ਮੇਤਰੀਆਂ ਨਾਲ ਜਦੋਂ ਉਹਨੇ ਪੈਸੇ ਨਹੀਂ ਦਿੰਦਾ ਮੈਂ ਉਦੋਂ ਮਹਾਰਾਸ਼ਟਰ ਨਾਲ ਕੰਪਨੀ ਤੇ ਚੜ ਗਿਆ ਕੰਪਨੀ ਨਾਲ ਕਦੀ ਕੰਮ ਨਹੀਂ ਸੀ ਕੀਤਾ ਉਤੋਂ ਪੈਰ ਫਿੱਤਰ ਗਿਆ ਹਾਂ ਲੱਤ ਤੇ ਲੱਗੀ ਛੱਟ 60 ਲੱਗੀ ਬਾਜੀ ਮੈਂ ਤੁਹਾਨੂੰ ਦੱਸਿਆ ਸੀ ਅੱਛਾ ਸਿਗਰਟ ਸਰੀਆ ਪਾਇਆ ਹੁਣ ਕਢਾਇਆ ਚਾਰਕ ਦਿਨੋਂ ਅੱਛਾ ਅੱਛਾ ਹਾਂ ਤਾਂ ਬੜਾ ਔਖਾ ਸੀ ਉਹਦਾ ਇਹ ਆਇਕ ਦਿਨ ਇਹਦੀ ਪੈਰ ਜਿਹਨੂੰ ਪਛਾਣ ਲਿਆ ਤੇ ਮੈਨੂੰ ਛੋਟੀ ਜੀ ਦੁਕਾਨ ਪਿੰਡ ਵਾਲਿਆਂ ਨੇ ਪਾ ਕੇ ਦਿੱਤੀ ਅੱਛਾ ਹਾਂ ਦਾਰ ਦਾਰ ਦੇ ਸੀ ਸਾਨੂੰ ਦਾਰ ਹਾਂ ਇਹਨਾਂ ਨੇ ਮਦਦ ਕੀਤੀ ਮਰਜੀ ਨੂੰ ਤਸਵੀਰਾਂ ਨੇ ਜਾ ਕੇ ਉਹ ਮਾਣੇ ਸਾਨੂੰ ਦੱਸਦੇ ਅਸੀਂ ਵੀ ਤੁਹਾਨੂੰ ਵੀ ਸਾਡੇ ਫੋਨ ਹੀ ਕਰ ਲੈਂਦੇ ਯਾਰ ਉਹ ਕਿਹੜਾ ਤੁਹਾਡਾ ਨੰਬਰ ਫੋਨ ਨੰਬਰ ਤੁਹਾਨੂੰ ਦਿੱਤਾ ਹੀ ਦਾ ਫੋਨ ਉਹ ਤੁਹਾਡਾ ਨੰਬਰ ਆ ਗਿਆ ਸੀਗਾ ਹੁਣ ਮੈਨੂੰ ਵੀ ਇਹਦਾ ਖਿਆਲ ਨਹੀਂ ਨਾ ਰਿਹਾ ਸਾਡੇ ਕੋਲ ਦੱਸਿਆ ਨਹੀਂ ਨਾ ਤੁਸੀਂ ਫੋਨ ਸਾਨੂੰ ਦੇ ਦਿੰਦੇ ਤਾਂ ਅਸੀਂ ਇਹਨਾਂ ਨੂੰ ਗਾਹਾਂ ਦੇ ਆਪੇ ਜੀ ਅਲਪ ਕਰ ਲੈਂਦੇ ਕੋਈ ਗੱਲ ਨਹੀਂ ਤਾਂ ਜੀ ਕਰ ਤੇ ਚੱਲਦੀ ਹੈ ਕਿ ਇਹ ਦੁੱਖ ਸੁੱਖ ਤਾਂ ਜ਼ਿੰਦਗੀ ਦੀ ਹਰ ਇੱਕ ਤੇ ਆਉਂਦੀ ਹੈ ਹਾਂਜੀ ਹਾਂਜੀ ਬਹੁ ਮਾੜੀ ਗੱਲ ਹੈ ਇਹ ਬਹੁਤ ਹਨਾ ਡਾਕਟਰਾਂ ਨੇ ਹੱਸਿਆ ਹਨਾ ਤੁਹਾਨੂੰ ਭਾਜੀ ਹੋਈ ਆ ਇਹ ਨਹੀਂ ਦੱਸਿਆ ਇਹਨਾਂ ਨੂੰ ਮੇਰੇ ਕੋਲ ਇਹਦਾ ਮੁੰਡੇ ਦੀ ਪੜਾਈ ਚਾਹੀਦੀ ਦੇਖੋ ਜਦੋਂ ਕੋ ਸੱਟ ਲੱਗੀ ਆ ਉਦੋਂ ਤਾਂ ਵਿੱਚ ਪੜਾਈ ਬੰਦ ਕਰਨੀ ਪਈ ਅੱਛਾ ਹੁਣ ਇਹ ਫਿਰ ਜਦੋਂ ਹੈਲਪ ਕਰਕੇ ਗਏ ਨਾ ਅੱਛਾ ਥੋੜੀ ਬੇਕੁਮ ਸਾਡੇ ਸ਼ਰੀਕ ਕੋਲੋਂ ਮੁੰਡਾ ਭੇਜ ਕੇ ਆਉਂਦੇ ਪੈਸੇ ਭੇਜਦੇ ਤੇ ਹੁਣ ਦੁਬਾਰਾ ਲਾਇਆ ਬੰਦ ਤਾਂ ਕੋਈ ਗੱਲ ਨਹੀਂ ਹੁਣ ਤੋਂ ਆਪਣੇ ਮੁੰਡੇ ਨੂੰ ਫੇਰ ਨਾ ਕਰੀ ਅਸੀਂ ਪੜਾਈ ਦਾ ਖਾਥਾ ਖਾਤਾ ਆਪ ਚੱਕਾਂਗੇ ਤੂੰ ਇਹਦਾ ਹੁਣ ਟੈਨਸ਼ਨ ਲੈ ਲਾ ਤੂੰ ਅਸੀਂ ਆ ਕੇ ਕਿਉਂ ਬੋਤੇ ਕੋਈ ਪੈਸੇ ਤੇ ਦੀ ਮਰ ਤੇਰੀ ਜੀ ਕਰਾਂਗੇ ਕਰਨੀ ਚਾਹੀਦੀ ਆ ਜੀ ਕਰਨੀ ਚਾਹੀਦੀ ਆ ਹਾਂ ਜੀ ਹਾਂ ਜੀ ਕੰਮ ਦੇਖ ਲੋ ਕਿੱਦਾਂ ਕਰਦਾ ਰਾਤ ਨੂੰ ਵੀ ਨਹੀਂ ਸਿਟਿਆ ਖਦਾ ਹੁੰਦਾ ਨਾ ਰਾਤ ਦਿਨੇ ਕੰਮ ਕਰਨਾ ਕੁਝ ਨਹੀਂ ਰਾਤ ਨੂੰ ਵੀ ਪਾਣੀ ਲਾਇਆ ਕਰਨਾ ਭੋਰਾ ਵੀ ਇਹ ਆਹੋਣਾ ਕੰਮ ਉਹ ਸਾਡਾ ਆ ਕਿੱਦਾਂ ਕੋਈ ਫਰਕ ਨਹੀਂ ਕੋਈ ਸੱਫ ਸਬੂਲੇ ਲਾ ਕੇ 100 ਡਾਕਰ ਕੋਈ ਤਾਂ ਕੋਈ ਮਨਚੀ ਵੀ ਨਹੀਂ ਰੱਖਦਾ ਹੁੰਦਾ ਇਹ ਨਹੀਂ ਨਹੀਂ ਇਹਦੇ ਮਨ ਤੇ ਹੈ ਨਹੀਂ ਜੀ ਆਹ ਮਾਨਤਾ ਜੀ ਦਾ ਕੰਮ ਕਰਦਾ ਹੀ ਬਹੁਤ ਮਿਹਨਤੀ ਬੰਦਾ ਮੇਰੀ ਬੰਦਗੀ ਦੇਖਣਾ ਸਾਰੀ ਦੁੱਖ ਸ਼ਿਫਤਾ ਕਰਦੇ ਹਾਂ ਜੀ ਹਾਂ ਜੀ ਦੇਖ ਲਓ ਭਾਜੀ ਇਸ ਸਮੇਂ 'ਚ ਤੁਸੀਂ ਕੈਨੇਡਾ ਤੋਂ ਆ ਕੇ ਵੀ ਯਾਦ ਕਰ ਲਿਆ ਨਹੀਂ ਤਾਂ ਮਾਰੇ ਟਾਈਮ ਤੇ ਦਾ ਜਿਹੜੇ ਸ਼ਰੀਕੇ ਭਾਈਚਾਰੇ ਨਾਲ ਦੇ ਜੰਮੇ ਹੋ ਭੈਣ ਭਰਾ ਉਹ ਵੀ ਮੁੱਖ ਬੋਲ ਜਾਂਦੇ ਸਾਲੀਆਂ ਦੀ ਛਾੜੀ ਆੜੀ ਆ ਮੰਗਣਾ ਲਵੇ ਹੋ ਜਾਂਦੀ ਏਦਾਂ ਕਰਦੇ ਆ ਜੀ ਵੀ ਕਹਿ ਦਿੰਦੇ ਆ ਮਹਾਰਾਜ ਜੀ ਕੋਲੋਂ ਮੰਗੋ ਜਿਹੜਾ ਜਿਹੜਾ ਬੜਕੇ ਮੰਗੇ ਨਾ ਹਾਂ ਜੀ ਮਹਾਰਾਜ ਜੀ ਕੋਲੋਂ ਮੰਗੋ ਭਾਈ ਹੁਣੇ ਜਾਵੇ ਲੋਕੋ ਵੇਖੋ ਬਦਾ ਠੀਕ ਆ ਉਹ ਪਹਿਲੇ ਸਾਡੇ ਸਰ ਨੂੰ ਪਤਾ ਹੀ ਹੈ ਕਿੱਦਾਂ ਸੈਕਟਰੀ ਲੈਣ ਜਾਂਦੀ ਸੀਗੇ ਨੀ ਲੈਣਾ ਫੇ ਆਪਾ ਪਾਣਾ ਉਹ ਵੀ ਗਰੀਬੀ ਦੇ ਚਾਹਤ ਤੂੰ ਸਾਡੇ ਸਾਥ ਦਿੱਤਾ ਹਾਂਜੀ ਹਾਂਜੀ ਅਸੀਂ ਉਸ ਦਾ ਕਹਦਾ ਕਿ ਤੇਰਾ ਸਾਥ ਪੂਰਾ ਮੰਨਦੇ ਹੈਗੇ ਭਾਈ ਅਸੀਂ ਤਾਂ ਹੀ ਤਾਂ ਚਲੋ ਦੇਖੋ ਕਿ ਦੇਖੀਏ ਜਾ ਕੇ ਕੀ ਚੀ ਹੈ ਥਾਰੀ ਧੜੀ ਮਿੱਟੀ ਨਾਲ ਮਿੱਟੀ ਹੁਣ ਤੁਸੀਂ ਆਪੇ ਨਾਲ ਹੁੰਦੇ ਸੀ ਜਿਹਨੇ ਵੀ ਨਾਲ ਤੁਸੀਂ ਕਰਾਣਾ ਚਲੋ ਨਿਆਣੇ ਚੱਲ ਗਏ ਬਾਹਰ ਸਟ ਹੋ ਗਏ ਨਹੀਂ ਤਾਂ ਵੇ ਹੁਣ ਅਸੀਂ ਨਾਲ ਨੂੰ ਦੱਸਿਆ ਤੇ ਇਹ ਕਹਿੰਦੇ ਭਾਜੀ ਹੁਣ ਕਹਿੰਦੇ ਵੀ ਹੈਲਪ ਕਰਦੇ ਇਹਨਾਂ ਦੀ ਪਹਿਲੇ ਵੀ ਨਾਲੇ ਅਸੀਂ ਵੀ ਹੈਲਪ ਕਰਦੇ ਹਾਂ ਲੈ ਹੁਣ ਤਾਂ ਕਰਾਂਗੇ ਫੁੱਜੀ ਤਾਂ ਨਹੀਂ ਗੱਲ ਹੀ ਹੈਗੀ ਕਮਰਾ ਰਾਜ ਭਾਜੀ ਹੁਣੀ ਕਹਿੰਦਾ ਵੀ ਮੇਰੇ ਨਾਲ ਘਰ ਤਾਂ ਵੀ ਕਰੂਗੇ ਤਾਂ ਕਰੂਗੇ ਕੁਝ ਨਹੀਂ ਅੱਜ ਵੀ ਇੱਕ ਗਰੀਬੀ ਦੇ ਪੋਟ ਕੇ ਆਏ ਆ ਨਾ ਉਹ ਤਾਂ ਪਤਾ ਹੀ ਚਲੋ ਭਾਜੀ ਅੱਜ ਕੌਣ ਯਾਦ ਰੱਖਦਾ ਪੈਰੇ ਚਲੋ ਕੋਈ ਜਿਹਨੇ ਰੱਖਣਾ ਆ ਨਾ ਉਹ ਰੱਖਾ ਹੀ ਲੈਂਦੇ ਆ ਐਂ ਤਾਂ ਨਹੀਂ ਰੱਖਣਾ ਵੀ ਨਹੀਂ ਰੱਖਣਾ ਜੀ ਮੈਂ ਅੱਜ ਦੱਸਦਾ ਵੀ ਆਪਣੇ ਮੇਰੇ ਧੀ ਦੇ ਨਾਲ ਆਪਣੇ ਲੋਕਾਂ ਨਾਲ ਆਪਣੇ ਪਿੰਡ ਦੇ ਭਾਈਚਾਰੇ ਨਾਲ ਤੁਹਾਡਾ ਫੇਰ ਵੀ ਪਿਆਰ ਦੇਖੋ ਮੈਂ ਤੁਹਾਡੇ ਕੋਲ ਕੰਮ ਕਰਦਾ ਸੀ ਤੁਸੀਂ ਇੰਨਾ ਹੀ ਬਹੁਤ ਮੇਰੀ ਖਬਰ ਲੈਣਾ ਕਰੀਂ ਤਾਂ ਪੁੱਛਦਾ ਨਹੀਂ ਮੈਂਨੇ ਹੈਲਪ ਵੀ ਕਰੂਗਾ ਤੋਰੀ ਬੈਗਾ ਕੈਨੇਡਾ ਚ ਉਦੋਂ ਪਿੱਛੇ ਮੁੜ ਕੇ ਵੀ ਦੇਖਦੇ ਨਹੀਂ ਸਾਡੇ ਪਿੰਡ ਦੇ ਕੀ ਬੀਜਦੀ ਆ ਕਿਹਦੇ ਦੇਖੀ ਨਹੀਂ ਸਾਡੇ ਭਾਈਚਾਰੇ ਤੇ ਸਾਡੇ ਭਾਇਆ ਭਰਾਵਾਂ ਉਹ ਤਾਂ ਲੁਕੀ ਗਏ ਮਤਲਬ ਉਹ ਆਹ ਜੀ ਆਪੋ ਹੀ ਉਹ ਲੁਕੀ ਅੱਜ ਕਰ ਦੋ ਮਤ ਮਤਲਬ ਪ੍ਰਸਤਾ ਹਾਂਜੀ ਹਾਂਜੀ ਇਹ ਟਾਈਮ ਟੂ ਟਾਈਮ ਸਾਰੇ ਮੁੜ ਕੇ ਬੰਦੇ ਨੂੰ ਕਹਣਾ ਸੀ ਇਹ ਤੇ ਤੁਹਾਡੇ ਤੋਂ ਕੀ ਲੈਣਾ ਇਦਾਂ ਹੀ ਤੇ ਹਨਾ ਕੋਈ ਸੋਚ ਇੱਕ ਹੁੰਦਾ ਜਿਹੜਾ ਅਗਲੇ ਯਾਦ ਰੱਖਦੇ ਵੀ ਹਾਂ ਸਾਡੇ ਕੰਮ ਕਰਦਾ ਸੀ ਹਨਾ ਹੂੰ ਇਹਦਾ ਤੂੰ ਇੰਨਾ ਮਿਹਨਤ ਨਾਲ ਕੰਮ ਕੀਤਾ ਇੰਨਾ ਕੁਝ ਕੀਤਾ ਤਦ ਇਹ ਆਏ ਆ ਮੈਂ ਕਿਹਾ ਚਲੋ ਚਲੀਏ ਹੁਣੇ ਜਾਂ ਦੇ ਗਣ ਤੁਸੀਂ ਕਰਕੇ ਗਏ ਇਹਨੂੰ ਫਿਰ ਪਤਾ ਲੱਗਿਆ ਫਿਰ ਇਹ ਮੈਨੂੰ ਕਹਿੰਦੀ ਵੀ ਭਾਜੀ ਉਹਨੇ ਤੇ ਪਤਾ ਲੱਗਦਾ ਮੈਂ ਵੀ ਦੱਸਿਆ ਮੈਂ ਦੱਸਿਆ ਵੀ ਹੁਣ ਜਦੋਂ ਦੱਸੋਗੇ ਜਰੂਰ ਜਾ ਕੇ ਨਾ ਵੀ ਆਏ ਤਾਂ ਨਹੀਂ ਆਪਾਂ ਦੱਸ ਦਿੱਤਾ ਫਿਰ ਚਲੋ ਚਲੀਏ ਕਹਿੰਦੇ ਹੋ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਫਿਕਰ ਨਾ ਕਰਨ ਹਾਂਜੀ ਹਾਂਜੀ ਆਜਾ ਮੇਰੇ ਬਹੁਤ ਮੁੰਡੇ ਦਾ ਫਿਕਰ ਨਾ ਕਰੀ ਜੋ ਅਸੀਂ ਥੋੜੀ ਛੁੱਟੀ ਆਏ ਆ ਤੇ ਮੁੰਡੇ ਦੀ ਪੜਾਈ ਲਿਖਾਈ ਦਾ ਖਰਚਾ ਇਹ ਸਾਰਾ ਤੁਸੀਂ ਆਪ ਦਮਾਗੇ ਜੀ ਬੜਾ ਬੜਾ ਧੰਨਵਾਦ ਆ ਲੈ ਥੋੜੀ ਜਿਹੀ ਤੁਹ ਫੜ ਤੁਹ ਹਾ ਰੱਖ ਇੱਥੇ ਜੀ ਮਾਪੇ ਹੀ ਹੈ ਕਿ ਤਰ੍ਹਾਂ ਦੇ ਠੀਕ ਨੇ ਹੋਰ ਵੀ ਕਰਨਾ ਮੰਨ ਨਹੀਂ ਥੋੜਾ ਕਰਨਾ ਨਹੀਂ ਨਹੀਂ ਕੋਈ ਨਹੀਂ ਮੰਨ ਮੰਨ ਥੋੜਾ ਕਰ ਲੈ ਜਾਂ ਇਦਾਂ ਨਾ ਕਰ ਸਾਡਾ ਵੀ ਮਨ ਖਰਾਬ ਹੁੰਦਾ ਕੱਲ ਕੋਈ ਨਾ ਘਰ ਆਣਾ ਵੀ ਰਿਹਾ ਆਪਾਂ ਵੀ ਬੈਠੇ ਨਹੀਂ ਚਲਿਓ ਨਹੀਂ ਨਹੀਂ ਮੁੰਡਿਆਂ ਦਾ ਦੇਖਣਾ ਚਲੋ ਚਲੋ ਠੀਕ ਹੈ ਹੋਰ ਭੈਣ ਜੀ ਚੱਲ ਵਧੀਆ ਢਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਉਸ ਦਿਨ ਖੋਖੇ ਤੇ ਬੈਠੇ ਇਹਨਾਂ ਨੂੰ ਦੇਖ ਲਿਆ ਪਹਿਚਾਨ ਲਿਆ ਹੋਰ ਮੈਂ ਤਾਂ ਪਹਿਲਾਂ ਅਸੀਂ ਲੰਘ ਗਏ ਫੇਰ ਮੈਂ ਦੇਖਿਆ ਮੈਂ ਇਹਨਾਂ ਨੂੰ ਮੈਂ ਦੱਸਿਆ ਮੈਂ ਕਿ ਵੀਰਾ ਲੱਗਦਾ ਆ ਇਹ ਤਾਂ ਤੇ ਫੇਰ ਰੋਕ ਕੇ ਬੈਗ ਸਕੂਟਰੀ ਕਰਕੇ ਦੇਖਿਆ ਜਦੋਂ ਇਹ ਕਹਿੰਦੇ ਹਾਂ ਵੀਰਾ ਹੀ ਆ ਤਾਂ ਅਸੀਂ ਪਛਾਣਿਆ ਹੁਣ ਕਿੰਨਾ ਚਿਰ ਹੋ ਗਿਆ ਸੀਗਾ ਦੇਖੇ ਨੇ ਹਾਂਜੀ ਹਾਂ ਉਹ ਫੇਰ ਓਕੇ ਰੋਕੇ ਕੰਮ ਛੱਡਣ ਨੂੰ ਸਾਲ ਹੋ ਗਿਆ ਹੁਣ ਹਾਂ ਉਹ ਤਾਂ ਇੱਕ ਦਿਨ ਕਹਿੰਦੇ ਕਰਪੈਂਟ ਮੈਂ ਜਾਇਆ ਨਾ ਚਲੋ ਤੇ ਉੱਥੇ ਗਏ ਤਾਂ ਐਕਸੀਡੈਂਟ ਹੋ ਗਿਆ ਹਾਂਜੀ ਡੱਟ ਲੱਗੀ ਨਾ ਲੱਤ ਸਰੀਆ ਪਿਆ ਵਾ ਕਿ ਹੋਰ ਕੋਈ ਕੰਮ ਕਰ ਨਹੀਂ ਸਕਦੇ ਹਾਂ ਉਹਦਾ ਉਦੋਂ ਮਿਲਿਆ ਜੀ ਜਿਹੜਾ ਉਹ ਫਰਦਾ ਨਹੀਂ ਚਾਉਂਦੇ ਹੈਗੇ ਹਾਂਜੀ ਹਾਂਜੀ ਮੁੰਡਾ ਮਿਲਿਆ ਸੀ ਕਹਿੰਦਾ ਉਹਨਾਂ ਨੇ ਦੱਸਿਆ ਗੱਲਾਂ ਬਾਤਾਂ ਵਧੀਆ ਕਿੱਕੀਆਂ ਬਣਾਉਂਦੇ ਵਧੀਆ ਬੰਦਾ ਉਹ ਨੂੰ ਹਾਂ ਉਹਨਾਂ ਨੇ ਦੱਸਿਆ ਸੀ ਆ ਵੀ ਤੁਸੀਂ ਮਦਦ ਕੀਤੀ ਬਹੁਤ ਕੋਈ ਗੱਲ ਨਹੀਂ ਮਾੜਾ ਤੁਹਾਡਾ ਆਪਣੇ ਨਾਲ ਬੰਦਾ ਕੰਮ ਕਰਦਾ ਨਹੀਂ ਕਰਨਾ ਇਹ ਤੁਸੀਂ ਪੈਸੇ ਦੇ ਗਏ ਫੇ ਅਸੀਂ ਇਹਦਾ ਸਰੀਆ ਕਢਾ ਦਿੱਤਾ ਲੱਤ ਚ ਹੁਣ ਹੁਣ ਠੀਕ ਆ ਤੁਰਦੇ ਫਿਰਦੇ ਹੁਣ ਦਿਹਾੜੇ ਧੱਪਾ ਕਰ ਸਕਦੇ ਆ ਠੀਕ ਆ ਚਲੋ ਬੁਲਾਓ ਤਾਂ ਉਹਨਾਂ ਨੂੰ ਕਰੋ ਤਾਂ ਹੋ ਕੇ ਆ ਚਾਹ ਪਾਣੀ ਤਾਂ ਪੀ ਲਿਆ ਹਾਂ ਮੈਂ ਕੀਤਾ ਫੋਨ ਆਉਂਦੇ ਆ ਪਾਣੀ ਬੋਟਲ ਦਾ ਸਰਦਾਰ ਜੀ ਉਹ ਕਹਿੰਦੇ ਮਿਲ ਕੇ ਆਂ ਹਾਂਜੀ ਬਾਈ ਸਤਿਕਾਰ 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 ਪੰਜ ਜੀ ਕਿਰੇ ਕਿਦਾਂ ਹਾਲ ਹਾਂਜੀ ਵਧੀਆ ਵਧੀਆ ਤੂੰ ਸੁਣਾਓ ਹਾਂ ਹਾਂ ਠੀਕ ਆ ਲੱਤ ਠੀਕ ਆ ਹਾਂ ਠੀਕ ਹੈ ਨਾ ਹਾਂ ਡਾਕਟਰ ਵਧੀਆ ਮਿਲ ਗਿਆ ਤੇ ਵਧੀਆ ਡਾਕਟਰ ਨੇ ਮੰਨ ਲਓ ਨਹੀਂ ਤਾਂ ਤੁਹਾਨੂੰ ਪਤਾ ਹੀ ਚੰਗੇ ਕਾਰਮ ਕੀਤੇ ਉਸਦੇ ਨਾਲੇ ਜੇ ਬੰਦਾ ਨਾ ਚੰਗਾ ਕਿਸੇ ਨਾਲ ਕਰੇ ਤਤ ਦੇ ਚੰਗਾ ਰਹਿੰਦਾ ਬੰਦਾ ਪਰਮਾਤਮਾ ਵੀ ਚੰਗੇ ਦਾ ਭਲਾ ਹੀ ਸੋਚਦਾ ਕੋਈ ਗੱਲ ਨਹੀਂ ਤਾਂ ਕਿੰਨੇ ਕਿੰਨੇ ਦੋ ਦੋ ਸਾਲ ਤਾਂ ਆਹੋ ਮੇਤੋ ਗਈਆਂ ਦੇ ਪਹਿਲਾਂ ਦੇ ਬਜਾਰਿਆਂ ਦੇ ਪਾਇਓ ਠੀਕੇ ਨਹੀਂ ਹੁੰਦਾ ਕੰਮ ਤੁਸੀਂ ਡਾਕਟਰ ਵਧੀਆ ਨਾਲੇ ਮੁੰਡੇ ਉਹ ਲੈ ਕੇ ਵਧੀਆ ਡਟਕੋ ਗਿਆ ਮੈਨੂੰ ਨਾ ਸਹੀ ਹੈ ਠੀਕ ਹੈ ਖਰਾ ਤਮ ਪਰ ਉਹਦਾਂ ਤੁਸੀਂ ਕਰ ਗਏ ਮਦਦ ਉਹਦੇ ਨਾਲ ਚਲੋ ਮੇਰਾ ਚਲੋ ਕੋਈ ਨਹੀਂ ਹੋਣਾ ਬੇ ਭਾਜੀ ਉਹਨੂੰ ਕੋਈ ਪੈਸੇ ਭੇਜੇ ਆ ਅੱਛਾ ਮਦਰ ਕਹਿੰਦੇ ਵੀ ਕਰ ਦਿਓ ਜਿਹੜਾ ਵੀ ਕੰਮ ਤੁਸੀਂ ਕਰਨਾ ਆਪਣਾ ਕਾਲਿਓ ਹੈ ਆਪਣੀ ਚਪਾ ਲਿਓ ਠੀਕ ਹੈ ਜੋ ਵੀ ਦੁਕਾਨ ਬਣਾਉਣੀ ਜਾਂ ਜੋ ਵੀ ਕੰਮ ਕਰਨਾ ਆਪਣਾ ਠੀਕ ਹੈ ਨਾ ਕਾਲਿਓ ਉਹ ਕਹਿੰਦੇ ਫੇਰ ਵੀ ਕੋਈ ਗੱਲ ਨਹੀਂ ਅਸੀਂ ਬੈਠੇ ਆ ਜਿੱਥੇ ਘਾਟੇ ਵਾਦੇ ਲਈ ਕਰਾਂਗੇ ਆਲਪੇ ਧੰਨਵਾਦ ਤੁਹਾਡਾ ਕਹਿੰਦੇ ਉਹ ਪੜਾਈ ਦਾ ਸਾਰਾ ਖਰਚਾ ਚੱਕਣਗੇ ਇਹਦਾ ਕੰਮ ਵਾਸਤੇ ਆ ਵੀ ਆਪਣਾ ਕੰਮ ਚਲਾ ਲਈ ਜੇ ਉਹ ਚਲਾਣਾ ਹੈ ਚਲੋ ਹੁਣ ਦੇਖਦੇ ਆਂ ਫੇ ਕੰਨਾ ਸਾ ਧੰਨਵਾਦ ਸਰਦਾਰ ਉਹਨਾਂ ਨੂੰ ਵੀ ਮੈਂ ਕੋਈ ਗੱਲ ਨਹੀਂ ਧੰਨਵਾਦ ਕਰੇ ਉਹਨਾਂ ਦਾ ਵੀ ਦੇਖ ਲਓ ਜੇ ਉਹਨਾਂ ਆ ਕੇ ਗਏ ਕਹਿ ਕੇ ਗਏ ਤਾਂ ਕੀਤਾ ਵੀ ਆ ਕੀਤਾ ਵੀ ਇਹ ਤਾਂਾਂ ਲਾ ਕੇ ਬੜੀ ਸਦਾਵੇਂ ਦੋ ਬੰਦਿਆਂ ਚ ਲਾਰਾ ਲਾ ਕੇ ਚੱਲ ਜਾਂਦੇ ਤੁਹਾਨੂੰ ਪਤਾ ਮੈਂ ਵੀ ਜ਼ੋਰ ਪਾਇਆ ਹਾਂ ਉਹ ਤੁਹਾਡੇ ਕਹਿਣ ਨਾਲ ਪਤਾ ਲੱਗਿਆ ਉਹਨਾਂ ਨੂੰ ਕੋਈ ਨਹੀਂ ਸਾਡੇ ਨਾਲ ਇੰਨਾ ਜ਼ਿਆਦਾ ਇਮਾਨਦਾਰੀ ਨਾਲ ਕੰਮ ਕੀਤਾ ਵੀ ਆਪਾਂ ਤਾਂ ਉਹਦੀ ਮਦਦ ਕਰਨੀ ਆ ਜੇ ਤੇ ਚਲੋ ਚਲਿਏ ਫੇ ਉਨੀ ਵੇ ਜਾ ਕੇ ਵੀ ਰੇਖਾ ਭੇਜ ਦਿੱਤੇ ਪੈਸੇ। ਉਹ ਨਹੀਂ ਤੇ ਸ਼ਰਤੀ ਜਾਣਾ ਸੀ ਨਾ ਤਾਂ ਕਰਕੇ। ਨਹੀਂ ਤਾਂ ਦੇਖੋ ਅੱਜ ਕੱਲ ਤਾਂ ਕੰਮ ਕੀਤੇ ਇਹਦੇ ਪੈਸੇ। ਨਾ ਜੀ ਨਾ ਕਿੱਥੇ ਕੰਮ ਕੀਤੇ। ਪਤਾ ਨਹੀਂ ਮੈਂ ਕਿੰਨੇ ਠੇਕੇਦਾਰਾਂ ਨਾਲ ਲੱਗਿਆ। ਅਗਰ ਆ ਦੋ ਦਿਨਾਂ ਦੇ ਲਿੰਦਾ ਆ ਦੋ ਦਿਨਾਂ ਦੇ ਥੱਲੇ ਰੱਖਦਾ ਮਰਜੀ ਨਾਲ ਪੈਸੇ ਦੇ ਦਿੰਦੇ ਆ। ਚਲ ਕੋਈ ਥੋੜਾ ਆਪਣਾ ਕੰਮ ਚਲਾ। ਕੋਈ ਨਹੀਂ ਹੁਣ ਤਾਂ ਕਰਦੇ। ਧੰਨਵਾਦ ਆ ਤੈਨੂੰ ਹੈ। ਫੇਰ ਵੀ ਪਾਜੀ ਉਹਨਾਂ ਨੂੰ ਕਿਓ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਨਾ ਕੋਈ ਗਾਲੀ ਗੁੱਾਲੀ। ਚਲੀਏ ਫਿਰ। ਹਾਂਜੀ ਚਲੋ ਠੀਕ ਆ ਬਈ ਚਾਹ ਬਣੀ ਚਾਹ ਬਣੀ ਚਲ ਠੀਕ ਆ ਹਾਂ ਚਲ ਦੇਖ ਲਓ ਕਹਿ ਕੇ ਗਏ ਸੀ ਤਾਂ ਮਦਦ ਕੀਤੀ ਵੀ ਹਾਂ ਪਾਜੀ ਹੁਣੀ ਬਹੁਤ ਵਧੀਆ ਚਲੋ ਨਹੀਂ ਗਰੀਬਾਂ ਨੂੰ ਕੌਣ ਪੁੱਛਦਾ ਏ ਦੇਖੀ ਤਾਂ ਹੀ ਆਪਾਂ ਪਿੰਡ ਵਿੱਚ ਹੋਰ ਹੈ ਗਈ ਆ ਨਹੀਂ ਤਾਂ ਅਗਲਾ ਕਹਿੰਦਾ ਕੰਮ ਕਰਦਾ ਸੀ ਅਸੀਂ ਪੈਸੇ ਦਿੰਦੇ ਸੀ ਅਸੀਂ ਖੇ ਲੈਣਾ ਦੇਣਾ ਸੋਰ ਲਾਰੇ ਲਾ ਕੇ ਜਾਣ ਵਾਲੇ ਹੈਗੇ ਬਥੇਰੇ ਪਿੰਡ ਦੇ ਵਧੀਆ ਬੰਦੇ ਸੀਗੇ ਸਰ ਆਰ ਬੰਦਰ ਗਿਆ ਹੋਸ। ਇਹ ਵਧੀਆ ਸੀ ਤਾਂ ਉਹਦਾ ਵਧੀਆ ਕੰਮ ਵੀ ਕਰਦਾ ਚਲੋ। ਸਾਨੂੰ ਸਾਡੀ ਮਦਦ ਹੋ ਗਈ। ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਬਾਹਰ। ਹੋਰ ਬੱਚੇ ਤਰੱਕੀ ਕਰਨ ਉਹਨਾਂ ਦੇ। ਭਲਾ ਕਰੇ ਮਹਾਰਾਜ ਉਹਨਾਂ ਦਾ। ਸਤਿਗੁਰ ਜੀ ਸਾਰਿਆਂ ਨੂੰ। ਸਾਡੀ ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਜਿਹੜੇ ਸਾਡੇ ਭੈਣ ਭਰਾ ਵਿਦੇਸ਼ਾਂ 'ਚ ਜਾ ਕੇ ਵਸ ਗਏ ਆ ਉਹਨਾਂ ਨੂੰ ਆਪਣੇ ਪਿੱਛੇ ਜੋ ਗਰੀਬ ਭੈਣ ਭਰਾ ਉਹਨਾਂ ਦੇ ਨੇ ਕੰਮ ਏ ਉਹਨਾਂ ਕੋਲ ਕੰਮ ਕਰਦੇ ਸੀ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਵੇੜੇ ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਸੀਗੇ ਹਮੇਸ਼ਾ ਨਾਲ ਖੜਦੇ ਸੀ ਉਹਨਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਆਪਣੇ ਗਰੀਬ ਭਾਈਚਾਰੇ ਨਾਲ ਜੋ ਵੀ ਭੈਣ ਭਰਾ ਉਹਨਾਂ ਦੀ ਮਦਦ ਵੀ ਜ਼ਰੂਰ ਕਰਨੀ ਚਾਹੀਦੀ ਦੇਖੋ ਜੀ ਜਿਹਨੂੰ ਪ੍ਰਮਾਤਮਾ ਨੇ ਦੇ ਦਿੱਤਾ ਉਹਨੂੰ ਨਾਨਕ ਮਹਾਰਾਜ ਨੇ ਆਖਿਆ ਵੀ ਨਾਮ ਜੱਪੋ ਵੰਡ ਛਕੋ ਘੇਰਤ ਕਰੋ ਤੇ ਵੰਡ ਛਕੋ ਜ਼ਰੂਰ ਵੰਡ ਕੇ ਛਕਣਾ ਚਾਹੀਦਾ ਜੇ ਕਿਸੇ ਦੀ ਆਪਾਂ ਮਦਦ ਕਰ ਸਕੀਏ ਆਪਣੇ ਕਿਸੇ ਭੈਣ ਭਰਾ ਦੀ ਜਿਹੜਾ ਸਾਡੇ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਖੜਦਾ ਰਿਹਾ ਉਹਦੀ ਮਦਦ ਜਰੂਰ ਕਰਨੀ ਚਾਹੀਦੀ ਆ ਸਾਰਿਆਂ ਦਾ ਧੰਨਵਾਦ